ਮੰਮੀ, ਆ ਵੇਖੀ ਕਿੰਨੇ ਸੋਹਣੇ ਫੁੱਲ ਐ।
ਹਾਂ।
ਸਾਰੇ ਸੋਹਣੇ ਆ। ਆਹ ਦੇਖ, ਇਹਦੇ ਤੇ ਵੀ ਫੁੱਲ ਲੱਗਣਗੇ ਮੰਮੀ।
ਨਾ ਇਹ ਕੀ ਆ? ਫੁੱਲ ਲੱਗਣਗੇ? ਕਿਉਂ ਤੂੰ ਇੰਨੇ ਸੋਹਣੇ ਗਮਲੇ ਖਰਾਬ ਕਰੀ ਜਾਂਦੀ ਹੈ? ਅਕਲ ਹੈ ਨਹੀਂ?
ਆਂਟੀ, ਮੈਂ ਤਾਂ ਕੁਛ ਨਹੀਂ ਕੀਤਾ, ਮੈਂ ਤਾਂ ਇਕੱਲੇ ਫੁੱਲ ਹੀ ਵੇਖੀ ਜਾਂਦੀ ਸੀਗੀ।
ਕੀ ਹੋ ਗਿਆ ਜੀ?
ਸਮਝਾ ਲਾ ਆਪਦੀ ਕੁੜੀ ਨੂੰ, ਸਾਡੇ ਘਰੇ ਐਡੀਆਂ ਐਡੀਆਂ ਮਹਿੰਗੀਆਂ ਚੀਜ਼ਾਂ ਨੇ, ਕਦੇ ਕਿਸੇ ਚੀਜ਼ ਨੂੰ ਹੱਥ ਲਾਉਣ ਲੱਗ ਜਾਂਦੀ ਹੈ, ਕਿਤੇ ਕਿਸੇ ਚੀਜ਼ ਨੂੰ। ਨਾ ਮੈਨੂੰ ਇਹ ਦੱਸ, ਜੇ ਕੋਈ ਚੀਜ਼ ਟੁੱਟ ਭੱਜ ਗਈ, ਭਰ ਦੇਂਗੀ?
ਚਲੋ ਕੋਈ ਨਾ, ਜਵਾਕੜੀ ਹੈ ਜੀ, ਉਹਨੇ ਕਿਹੜਾ ਤੋੜੀ ਹੈ। ਚਲੋ ਕੋਈ ਨਾ, ਦੇਖ ਹੀ ਰਹੀ ਸੀ, ਫੁੱਲ ਬੂਟੇ ਹੀ ਆ।
ਮਸਾਂ ਪਾਲੇ ਆ ਭੈਣੇ, ਇਹ ਚੰਗੀ ਤਰ੍ਹਾਂ ਇਹ ਮਰੋੜੀ ਜਾਂਦੀ ਹੈ ਉਹਨਾਂ ਨੂੰ ਫੜ ਫੜ ਕੇ।
ਨਹੀਂ ਆਂਟੀ, ਮੈਂ ਕੋਈ ਫੁੱਲ ਨਹੀਂ ਮਰੋੜਿਆ।
ਨਾ ਤੈਨੂੰ ਆਂਟੀ ਲੱਗਦੀ ਹੈ? ਆਂਟੀ ਲੱਗਦੀ ਹੈ?
ਚਲੋ।
ਮੈਡਮ ਜੀ ਕਿਹਾ ਕਰ।
ਚਲੋ ਕੋਈ ਨਾ, ਚੁੱਪ ਕਰ ਜਾ। ਕੋਈ ਨਾ ਜੀ, ਚਲੋ ਗੁੱਸਾ ਨਾ ਕਰੋ, ਜਵਾਕੜੀ ਹੈ ਜੀ।
ਮੇਰੀ ਗੱਲ ਸੁਣ ਲੈ ਧਿਆਨ ਨਾਲ, ਕੱਲ ਤੋਂ ਜੇ ਕੰਮ ਕਰਨਾ ਕੱਲੀ ਆ ਜਾ ਕਰ, ਇਹਨੂੰ ਨਹੀਂ ਨਾਲ ਲੈ ਕੇ ਆਉਣਾਗਾ।
ਜੀ ਐ ਨਾ ਕਰੋ, ਮੈਂ ਮਾਫੀ ਮੰਗਦੀ ਤੁਹਾਡੇ ਤੋਂ ਜੇ ਕੋਈ ਗਲਤੀ ਹੋ ਗਈ ਆ। ਮੈਂ ਇਕੱਲੀ ਨਹੀਂ ਛੱਡ ਕੇ ਆ ਸਕਦੀ ਜਵਾਕੜੀ ਨੂੰ, ਉੱਥੇ ਕੋਈ ਵੀ ਨਹੀਂ ਹੈਗਾ ਘਰੇ।
ਨਾ ਫਿਰ ਕੀ ਕਰਾਂ ਜੇ ਤੁਹਾਡੇ ਘਰੇ ਨਹੀਂ ਹੋਏਗਾ ਕੋਈ? ਅਸੀਂ ਠੇਕਾ ਲਿਆ ਪਾਲਣ ਦਾ? ਮੇਰੀ ਗੱਲ ਸੁਣ, ਕੰਮ ਕਰਨਾ ਤਾਂ ਕੱਲੀ ਆ ਜਾ ਕਰ, ਨਹੀਂ ਹਟ ਜਾ ਭਈ, ਡੰਡਾ ਡੇਰਾ ਚੱਕ ਆਪਦਾ ਹੋਰ।
ਨਾ ਆਂਟੀ, ਮੇਰੀ ਗੱਲ ਸੁਣ, ਤੂੰ ਮੇਰੀ ਮੰਮੀ ਨੂੰ ਕਦੋਂ ਦੀ ਬੋਲੀ ਜਾਂਦੀ ਆ? ਇਹ ਕੀ ਮਤਲਬ ਹੋਇਆ ਬੋਲਣ ਦਾ? ਅਸੀਂ ਕੰਮ ਕਰਦੇ ਆ, ਇਹਦਾ ਮਤਲਬ ਐ ਥੋੜੀ ਕਿ ਤੁਹਾਡੀ ਹਰ ਗੱਲ ਸੁਣੀ ਜਾਵਾਂਗੇ।
ਚੁੱਪ ਕਰ ਜਾ ਪ੍ਰੀਤ।
ਆ ਦੇਖ ਲੈ, ਦੇਖ ਲੈ ਕਿਵੇਂ ਜ਼ਬਾਨ ਲੜਾਉਂਦੀ ਆ। ਜੇ ਸਾਡੇ ਘਰ ਦਾ ਜਵਾਕ ਹੁੰਦਾ ਨਾ, ਮੈਂ ਹਲਕ ਚੋਂ ਜ਼ਬਾਨ ਖਿੱਚ ਲੈਂਦੀ।
ਚੁੱਪ ਕਰ ਜਾ, ਤੈਨੂੰ ਕਹੀ ਗੱਲ ਸਮਝ ਨਹੀਂ ਆਉਂਦੀ? ਇੱਕ ਵਾਰੀ ਕਹੀ ਨੂੰ ਚੁੱਪ ਕਰ, ਚੁੱਪ ਕਰ, ਚੁੱਪ ਹੀ ਨਹੀਂ ਕਰਦੀ।
ਮੰਮੀ, ਆਂਟੀ ਜਿੰਨਾ ਟਾਈਮ ਮੈਨੂੰ ਬੋਲੀ ਜਾਂਦੀ ਸੀ ਨਾ,
ਤੂੰ ਜਾ, ਜਾ, ਜਾ ਕੇ ਬਾਹਰ ਬੈਠ।
ਨਾ।
ਇਹਨੂੰ ਬਾਹਰ ਕੱਢ ਦੇ, ਕੋਠੀ ਤੋਂ ਬਾਹਰ ਬਹਿ ਜਾ ਜਾ ਕੇ।
ਉਹਨਾਂ ਟਾਈਮ ਮੈਂ ਸੁਣੀ ਜਾਂਦੀ।
ਚਲ ਕੋਈ ਗੱਲ ਨਹੀਂ, ਮੈਂ ਨਾਲ ਕੰਮ ਕਰ ਲੈਣੀ, ਕੋਈ ਗੱਲ ਨਹੀਂ।
ਕੀ ਕੰਮ ਕਰੇਂਗੀ? ਆਏ ਇਹ ਕੰਮ ਕਰਨ ਦੇ ਤੈਨੂੰ ਘਰਾਂ 'ਚ ਹੈ?
ਚਲੋ ਕੋਈ ਗੱਲ ਨਹੀਂ, ਮੈਂ ਕੱਲ ਤੋਂ ਇਹਨੂੰ ਘਰੇ ਛੱਡਾਂਗੀ।
ਸਮਝਾ ਲੈ, ਲਾਂਭੇ ਦਵਾਊਗੀ, ਸਿਰ ਪੜਵਾ ਦੂ ਕਿਸੇ ਦਿਨ ਤੇਰਾ ਇਹ, ਜਿਵੇਂ ਜ਼ਬਾਨ ਚੱਲਦੀ ਇਹਦੀ।
ਨਾ ਕੀ ਸਿਰ ਪੜਵਾਤਾ ਆਂਟੀ ਮੈਂ?
ਚੁੱਪ ਕਰ ਜਾ ਪ੍ਰੀਤ, ਕੋਈ ਗੱਲ ਨਹੀਂ ਜੀ, ਨਹੀਂ ਬੋਲਦੀ ਤੂੰ ਮੁੜ ਕੇ ਮੈਂ ਕੱਲ।
ਜਿੰਨੇ ਨੰਗ ਓਨੇ ਢੰਗ।
ਕੋਈ ਨਾ, ਆ ਜਾ ਪ੍ਰੀਤ।
ਖਾਣ ਨੂੰ ਰੋਟੀ ਨਹੀਂ ਜੁੜਦੀ ਹੈਗੀ। ਦੱਸਦਾ ਮੈਂ ਤੈਨੂੰ, ਕੱਲ ਤੈਨੂੰ ਨਾਲ ਨਾ ਲੈ ਕੇ ਆਈ। ਲੈ, ਕਿੰਨੇ ਸੋਹਣੇ ਫੁੱਲ ਖਰਾਬ ਕਰ ਦੇਣੇ ਸੀਗੇ, ਦੇਖੇ ਵੀ ਆ ਕਦੇ?
ਰੱਬਾ।
ਉਹ ਹੋਰ ਤਾਂ ਕੀ ਹਾਲ ਆ?
ਬਸ ਭਤੀਜ, ਕਾਹਦੇ ਹਾਲ ਐ, ਵਕਤ ਲੰਘਾਈ ਜਾਂਦਾ ਜਿਵੇਂ ਲੰਘਦਾ ਹੈ। ਕਾਹਦੇ ਹਾਲ ਨੇ ਮੇਰੇ।
ਕਿਵੇਂ ਇਸ ਉਮਰੇ ਕਿਵੇਂ ਇੱਟਾਂ ਨਾਲ ਪੰਗੇ ਲਈ ਜਾਂਦਾ?
ਉਹ ਇੱਟਾਂ ਦਾ ਪੁੱਛਣਾ, ਉਹ ਬਿੱਲੀ ਦੇ ਮਗਰ ਨਾ ਕੁੱਤਾ ਪੈ ਗਿਆ, ਬਿੱਲੀ ਸਿੱਧੀ ਹੀ ਇੱਥੋਂ ਦੀ ਚੜ ਗਿਆ, ਸਾਰੀਆਂ ਇੱਟਾਂ ਡੇਗਤੀਆਂ। ਮੈਂ ਕਿਹਾ ਐਵੇਂ ਕਿਸੇ ਜਵਾਕ ਦੇ ਨਾ ਵੱਜਣ, ਮੈਂ ਕਿਹਾ ਠੀਕ ਕਰਦੇ ਆ ਭਾਈ।
ਤੇਰੀ ਆਹ ਉਮਰ ਕੰਮ ਕਰਨ ਵਾਲੀ ਤਾਂ ਹੈ ਨਹੀਂ ਸੀ, ਪਰ ਤੂੰ ਵੀ ਕੀ ਕਰੇ ਜਦੋਂ ਔਲਾਦ ਹੀ ਮਾੜੀ ਨਿਕਲ ਗਈ। ਕੱਲੀ ਕੱਲੀ ਕੁੜੀ ਸੀ, ਸੁੱਤੇ ਪਿਆਂ ਨੂੰ ਛੱਡ ਕੇ ਭੱਜ ਗਈ।
ਆਹੋ ਭਾਈ, ਕੀ ਕੀਤਾ ਜਾਵੇ, ਬਸ ਨਾ ਅਸੀਂ ਮਰਦਿਆਂ ਚ ਐ, ਨਾ ਜਿਉਂਦਿਆਂ ਚ ਆ, ਬਸ ਲੋਕਾਂ ਦੀਆਂ ਗੱਲਾਂ ਸੁਣਨ ਜੋਗਰੇ ਰਹਿ ਗਏ।
ਨਾ ਨਾ ਤਾਇਆ, ਮੈਂ ਗੱਲਾਂ ਨਹੀਂ ਸੁਣਾਉਂਦਾ, ਇਹ ਤਾਂ ਮੈਂ ਤਾਂ ਤੈਨੂੰ ਸੁਬਾਹ ਕੀ ਆਖਿਆਗਾ, ਆਹ ਇੱਟਾਂ ਜੀਆਂ ਮੈਂ ਚੁਕਾ ਦਿੰਦਾ।
ਨਾ ਕੋਈ ਨਹੀਂ, ਬਸ ਸੁਭਾਈ ਕੀ ਕਹਿੰਦੇ ਆ, ਜਿਹੜੇ ਪਾਸੇ ਜਾਂਦੇ ਆ ਆਹੀ ਗੱਲਾਂ ਕਹਿੰਦੇ ਆ, ਹਰ ਇੱਕ ਸੱਥ 'ਚ, ਹਰੇਕ ਗਲੀ ਜੇ ਮੋੜ ਤੇ ਵੀ ਫਲਾਨਿਆਂ ਦੀ ਕੁੜੀ ਰਾਤ ਨੂੰ ਐਂ ਬਾਗੀ। ਦੱਸ ਭਾਈ, ਹੁਣ ਮੈਂ ਕਿਹੜੇ ਖੂਹ ਖਾਤੇ 'ਚ ਡਿੱਗ ਪਾਂ? ਉਹ ਸਾਰੇ ਲੋਕਾਂ ਦੀਆਂ ਆਹੀ ਗੱਲਾਂ ਸੁਣਦਾ ਮੈਂ ਤਾਂ, ਤਾਂ ਹੀ ਤਾਂ ਬਾਹਰ ਨਹੀਂ ਨਿਕਲਦੇ।
ਉਹ ਤਾਂ ਸਾਰੇ ਪਿੰਡ 'ਚ ਤੜਾ ਤੜਾ ਕਰਾ ਗਈ, ਸਾਰਾ ਪਿੰਡ ਇਹੋ ਜਿਹੀਆਂ ਗੱਲਾਂ ਕਰਦਾ, ਮੋੜਾਂ ਤੇ ਖੜ੍ਹ ਖੜ੍ਹ ਸਾਰੇ ਦਿਨ ਐਂ ਗੱਲਾਂ ਹੁੰਦੀਆਂ ਵੀ ਉਹਨਾਂ ਦੀ ਕੁੜੀ ਰਾਤ ਨੂੰ ਸੁੱਤੇ ਪਿਆਂ ਨੂੰ ਛੱਡ ਕੇ ਭੱਜ ਗਈ।
ਦੱਸ ਫਾਹਾ ਲੈ ਕੇ ਮਰ ਜਾ ਹੁਣ ਮੈਂ, ਨਾ ਜਿਉਣ ਜੋਗੇ ਛੱਡਿਆ ਨਾ ਕਿਸੇ ਜੋਗਰੇ ਨਹੀਂ ਛੱਡਿਆ। ਬਸ ਆ
ਨਹੀਂ ਨਹੀਂ ਤਾਇਆ, ਤੈਨੂੰ ਫਾਹਾ ਲੈਣ ਨੂੰ ਨਹੀਂ ਕਹਿੰਦਾ, ਇਹੋ ਜਿਹਾ ਕੰਮ ਤਾਂ ਤੂੰ ਕਾਹਨੂੰ ਕਰਨਾ। ਮੈਂ ਤਾਂ ਤੇਰੇ ਕੋਲ ਵੈਸੇ ਹੀ ਆ ਗਿਆ, ਆਹ ਇੱਟਾਂ ਜਿਹੀਆਂ ਦੇਖ ਲੈ, ਜੇ ਚੁਕਾਉਣੀਆਂ ਤਾਂ ਮੈਂ ਚੁਕਾ ਦੇਣਾ।
ਕੋਈ ਨਹੀਂ ਭਤੀਜ, ਜਿੱਥੇ ਲੋਕ ਇੰਨੀਆਂ ਗੱਲਾਂ ਸੁਣਾਈ ਜਾਂਦੇ ਆ, ਚੱਲ ਜੇ ਤੂੰ ਕਹਿ ਤਾ ਤਾਂ ਕੀ ਹੈ, ਸ਼ਾਬਾਸ਼ ਏ ਭਾਈ, ਹੋਰ ਕੀ ਹੈ।
ਉਹਨੂੰ ਕਰਨਾ ਨਹੀਂ ਚਾਹੀਦਾ ਸੀਗਾ ਐਂ, ਮਾੜੀ ਕਰਕੇ ਗਈ ਆ ਤੁਹਾਡੇ ਨਾਲ, ਕੱਲੀ ਕੱਲੀ ਕੁੜੀ ਸੀ।
ਸਾਡੇ ਨਾਲ ਜਿਹੜੀ ਹੋਈ ਆ, ਮੈਂ ਤਾਂ ਕਹਿੰਦਾ ਪ੍ਰਮਾਤਮਾ ਕਿਸੇ ਨਾਲ ਵੀ ਨਾ ਕਰੇ ਜਿਹੜੀ ਸਾਡੇ ਨਾਲ ਹੋਈ ਆ ਭਤੀਜ। ਨਾਲੇ ਜਿਹੜੇ ਨੂੰ ਬੋਲਣ ਦਾ ਚੱਜ ਨਹੀਂ ਉਹ ਵੀ ਕਹਿ ਦਿੰਦਾ, ਉਹ ਵੀ ਇਹੋ ਜਿਹੀਆਂ ਗੱਲਾਂ ਕਹਿੰਦਾ ਭਤੀਜ, ਕੀ ਕਰਾਂ।
ਨਾ ਨਾ ਤਾਇਆ, ਮੈਂ ਤਾਂ ਵੈਸੇ ਹੀ ਆਖਤੀ ਗੱਲ, ਦਿਲ ਤੇ ਨਾ ਲਾ ਜੀ ਤੂੰ।
ਨਾ ਦਿਲ ਤੇ ਤਾਂ ਕਾਹਦੀ ਆ, ਦਿਲ ਚੋਂ ਤਾਂ ਨਿਕਲਦੀਆਂ ਨਹੀਂ, ਹੁਣ ਤੇਰੀ ਗੱਲ ਕਿਹੜਾ ਨਿਕਲੂਗੀ। ਚੱਲ ਠੀਕ ਹੈ।
ਨਾ ਨਾ ਤਾਇਆ, ਦਿਲ ਤੇ ਨਾ ਲਾਈ, ਮੈਂ ਤਾਂ ਤੈਨੂੰ ਵੈਸੇ ਹੀ ਗੱਲ ਕਹਿਤੀ ਸੀ।
ਨਹੀਂ ਨਹੀਂ, ਸੋਡਾ ਨਹੀਂ ਕਸੂਰ, ਕਸੂਰ ਤਾਂ ਮੇਰੀ ਧੀ ਦਾ ਹੈ, ਜਿਹੜੀ ਨੇ ਲੋਕਾਂ ਦੇ ਮੂੰਹਾਂ 'ਚ ਗੱਲਾਂ ਕਰਾਤੀਆਂ।
ਨਾ ਨਾ, ਚੱਲ ਠੀਕ ਹੈ ਤਾਇਆ, ਜੇ ਕੋਈ ਲੋੜ ਹੋਈ ਤਾਂ ਦੱਸ ਦੀ।
ਕੋਈ ਨਹੀਂ ਭਤੀਜ, ਚੰਗਾ। ਕਿਉਂ ਨਾਲੇ ਗੱਲੀ ਗੱਲੀ ਸਾਰੀ ਗੱਲ ਕਹਿ ਗਿਆ ਨਾਲੇ ਮੈਨੂੰ। ਉਹ ਧੀਏ, ਜੇ ਤੂੰ ਸਲੱਗ ਹੁੰਦੀ ਕਾਹਨੂੰ ਲੋਕ ਸਾਨੂੰ ਲਾਹਨਤਾਂ ਪਾਉਂਦੇ।
ਹੁਣ ਕੋਈ ਗੱਲ ਦਾ ਜਵਾਬ ਤਾਂ ਦੇ, ਕੋਈ ਵਰ ਸੁਰ ਤਾਂ ਦੇ। ਤੂੰ ਤਾਂ ਐਂ ਚੁੱਪ ਕਰਕੇ ਬੈਠ ਗਿਆ। ਹੁਣ ਤੂੰ ਐਂ ਦੇਖ ਲੈ, ਕੋਈ ਹਸਪਤਾਲ ਨਹੀਂ ਛੱਡਿਆ, ਪੀਜੀ ਤੱਕ ਜਾਏ ਆਪਾਂ, ਕੋਈ ਡਾਕਟਰ ਨਹੀਂ ਛੱਡਿਆ। ਹੁਣ ਸਾਰੇ ਕਹਿੰਦੇ ਵੀ ਭਾਈ ਇਹਦੇ ਬੱਚਾ ਨਹੀਂ ਹੋ ਸਕਦਾ। ਫਿਰ ਹੁਣ ਦੱਸ ਕੀ ਹੱਲ ਕਰਗੇ?
ਮੈਨੂੰ ਨਹੀਂ ਪਤਾ ਬਾਪੂ, ਤੂੰ ਹੀ ਮੇਰਾ ਇਹਦੇ ਨਾਲ ਵਿਆਹ ਕਰਵਾਇਆ ਸੀ, ਤੇਰੀ ਭਗਾਈ ਹੈ ਮੈਂ ਤਾਂ।
ਉਹ ਜੇ ਮੇਰੀ ਪਗਾਈ ਹੈ ਤਾਂ ਹੀ ਤਾਂ ਹੁਣ ਸੋਚੀ ਆ ਨਾ, ਆਈ ਤਾਂ ਮੈਂ ਕਹੀ ਆ ਨਾ, ਹੱਥਾਂ ਦੀਆਂ ਦਿੱਤੀਆਂ ਦੰਦਾਂ ਨਾਲ ਖੋਲਣੀਆਂ ਪੈ ਰਹੀਆਂ ਮੈਨੂੰ। ਮੇਰਾ ਕੀ ਕਸੂਰ ਹੈ ਇਹ ਤਾਂ ਦੱਸੋ।
ਹੱਲ ਕਰ ਫਿਰ ਬਾਪੂ ਹੁਣ ਕੋਈ, ਐਂ ਥੋੜੀ ਬੈਠੇ ਸਰੂਗਾ। ਮਾਂ ਤੂੰ ਹੀ ਕਹਿੰਦੀ ਹੁੰਦੀ ਹੈ ਮੈਨੂੰ ਮੁੰਡਾ ਚਾਹੀਦਾ, ਮੁੰਡਾ ਚਾਹੀਦਾ। ਜੇ ਮੁੰਡਾ ਚਾਹੀਦਾ ਤਾਂ ਇਸ ਮੁਸੀਬਤ ਵਿੱਚੋਂ ਮੈਨੂੰ ਕੱਢ।
ਪੁੱਤ, ਫਿਰ ਹੱਲ ਤਾਂ ਇੱਕੋ ਹੀ ਹੈ। ਹੁਣ ਡਾਕਟਰਾਂ ਰਾਹੀਂ ਤਾਂ ਆਪਾਂ ਸਾਰਾ ਕੁਝ ਪਤਾ ਕਰ ਲਿਆ ਜੀ, ਕੋਈ ਹੱਲ ਨਿਕਲ ਨਹੀਂ ਰਿਹਾ। ਮੈਂ ਤਾਂ ਇਹ ਕਹਿੰਦੀ ਹਾਂ, ਲਾਡੀ ਦਾ ਦੂਜਾ ਵਿਆਹ ਕਰ ਦਿੰਦੇ।
ਦੂਜਾ ਵਿਆਹ ਕਰ ਰਿਹਾ, ਤੇਰਾ ਦਿਮਾਗ ਖਰਾਬ ਹੈ? ਹੈਂ? ਤੂੰ ਐਂ ਦੇਖ, ਜਿਨ੍ਹਾਂ ਦੇ ਨਾਲ ਮੈਂ ਪੰਗਾ ਲਈ ਬੈਠਾਂਗਾ, ਜਿਨ੍ਹਾਂ ਨੇ ਐਡੀਆਂ ਫੈਕਟਰੀਆਂ, ਇੰਨਾ ਪੈਸਾ ਨਾਲ ਦੇਤਾ ਆਪਾਂ ਨੂੰ, ਕੱਲ ਨੂੰ ਉਹ ਭਲਾ ਦੀ ਆਪਾਂ ਨੂੰ ਦੂਜੇ ਵਿਆਹ ਵਾਸਤੇ ਮੰਨਣਗੇ ਭਲਾ ਦੀ? ਉਹ ਕਿਵੇਂ ਗੱਲ ਕਰੂੰ ਮੈਂ ਉਹਨਾਂ ਦੇ ਨਾਲ?
ਨਹੀਂ ਜੀ, ਹੱਲ ਸਾਰੇ ਹੋ ਜਾਣੇ ਨੇ। ਆਪਾਂ ਨਾ ਬਿਠਾ ਕੇ ਗੱਲ ਕਰਾਂਗੇ ਵੀ ਸਾਡੇ ਵੀ ਕੱਲਾ ਕੱਲਾ ਪੁੱਤ ਹੈ, ਸਾਨੂੰ ਵੀ ਵਾਰਸ ਚਾਹੀਦਾ। ਨਾਲੇ ਜਦੋਂ ਪਹਿਲਾਂ ਤੁਹਾਨੂੰ ਪਤਾ ਸੀ ਫਿਰ ਤੁਸੀਂ ਕਿਉਂ ਵਿਆਹ ਕੀਤਾ ਕੁੜੀ ਦਾ? ਅਸੀਂ ਜਾਇਦਾਦ ਦਾ ਕੀ ਕਰਨਾ? ਸਾਡੇ ਕੋਲ ਕਿਹੜਾ ਘਾਟਾ ਸੀ ਕਾਸੇ ਦਾ?
ਅਸਲ 'ਚ ਬਾਪੂ ਧੱਕਾ ਤਾਂ ਮੇਰੇ ਨਾਲ ਹੋਇਆ ਹੈ। ਇਹ ਤਾਂ ਪਹਿਲਾਂ ਵਿਆਹੀ ਸੀ ਕਿਤੇ ਤੇ ਫੇਰ ਹੀ ਆਪਾਂ ਨੂੰ ਪਤਾ ਲੱਗਿਆ ਹੈ ਸਾਰੀ ਗੱਲਬਾਤ ਦਾ ਵੀ ਇਹਦੇ ਜਵਾਕ ਨਹੀਂ ਹੁੰਦਾ। ਪਹਿਲੇ ਗੱਲ ਸੁਣ ਲੈ ਬਾਪੂ, ਮੈਂ ਤਾਂ ਅੱਕ ਗਿਆ ਇਸ ਤੋਂ, ਮੈਂ ਨਹੀਂ ਰੱਖਣੀ ਇਹ।
ਮੇਰੀ ਗੱਲ ਸੁਣ ਹੁਣ ਪੁੱਤ, ਮੈਨੂੰ ਕਿਹੜਾ ਪਤਾ ਸੀ, ਮੈਨੂੰ ਤਾਂ ਬਸ ਇੰਨਾ ਪਤਾ ਸੀਗਾ ਕਿ ਉਹਨਾਂ ਦੇ 4-5 ਫੈਕਟਰੀਆਂ ਨੇ ਕੱਪੜਿਆਂ ਵਾਲੀਆਂ। ਜਦੋਂ ਉਹਨਾਂ ਨੇ ਇਹ ਗੱਲ ਕਹੀ ਵੀ ਇੱਕ ਫੈਕਟਰੀ ਅਸੀਂ ਮੁੰਡੇ ਦੇ ਨਾਂ ਕਰਾਵਾਂਗੇ, 50 ਲੱਖ ਰੁਪਏ ਆਉਂ ਦੇਵਾਂਗੇ, ਮੈਂ ਕਿਹਾ ਵੀ ਚੱਲ ਵਿਆਹ ਤਾਂ ਅੱਗੇ ਨਾ ਪਿੱਛੇ ਕਿਤੇ ਨਾ ਕਰਨਾ ਹੀ ਹੈ, ਚੱਲ ਕਰ ਦਿੰਦੇ ਹਾਂ। ਹੁਣ ਮੈਨੂੰ ਪਿਛਲੀ ਗੱਲ ਦਾ ਪੁੱਤ ਕੀ ਪਤਾ ਸੀ।
ਬਾਪੂ ਫਿਰ ਹੁਣ ਪੈਸੇ ਨੂੰ ਕੀ ਚੱਟਣਾ ਜਦੋਂ ਆਪਦੀ ਕੋਲੀ ਨਾ ਅੱਗੇ ਵਧੀ।
ਹਾਂ, ਸਹੀ ਕਹਿ ਰਿਹਾ ਲਾਡੀ।
ਫਿਰ ਹੁਣ ਤੁਸੀਂ ਤਾਂ ਦੋਵੇਂ ਜਣੇ ਮੇਰੇ ਉੱਤੇ ਐਂ ਖੜ ਗਏ ਜਮਜੂਤਾਂ ਵਾਂਗੂ। ਹੁਣ ਮੈਂ ਕਿਹੜੇ ਹਿਸਾਬ ਨਾਲ ਗੱਲ ਕਰਾਂ, ਮੈਨੂੰ ਇਹ ਦੱਸ ਉਹਦੇ ਨਾਲ।
ਨਹੀਂ ਨਹੀਂ, ਹੱਲ ਤਾਂ ਤੁਸੀਂ ਕੱਢਣਾ। ਤੁਸੀਂ ਇਹਨਾਂ ਦੇ ਘਰਦਿਆਂ ਨਾਲ ਨਾ ਗੱਲ ਕਰੋ ਬਿਠਾ ਕੇ। ਲਾਡੀ ਪੁੱਤ, ਤੂੰ ਵੀ ਸਮਝਾ ਸਕਦਾ ਬਹੂ ਰਾਣੀ ਨੂੰ।
ਮੇਰੀ ਗੱਲ ਸੁਣ, ਜੇ ਮੈਂ ਉਹਨਾਂ ਦੇ ਘਰ ਦੇ ਨਾਲ ਗੱਲ ਕਰ ਵੀ ਲਾਉਂਗਾ ਤਾਂ ਕੀ ਉਹ ਮੰਨਣਗੇ? ਨਾਲੇ ਤਾਂ ਉਹ ਸਾਰਾ ਕੁਝ ਆਪਣੇ ਤੋਂ ਲੈ ਜਾਣਗੇ ਵਾਪਸ, ਨਾਲੇ ਸਾਰੇ ਪਿੰਡ 'ਚ ਤੇ ਸਾਰੇ ਸ਼ਹਿਰ 'ਚ ਮੇਰੀ ਬੇਇੱਜ਼ਤੀ ਹੋਊ।
ਬਾਪੂ ਬੇਇੱਜ਼ਤੀ ਤਾਂ ਫਿਰ ਵੀ ਹੋਊਗੀ ਜਦੋਂ ਸਾਰੇ ਪਿੰਡ ਨੂੰ ਤੇ ਸਾਰੇ ਸ਼ਹਿਰ ਨੂੰ ਪਤਾ ਲੱਗ ਗਿਆ ਵੀ ਇਹਨਾਂ ਦੇ ਜਵਾਕ ਨਹੀਂ ਹੋ ਸਕਦਾ। ਸਾਰੇ ਤਾਂ ਤੇਰੇ ਪੁੱਤ ਨੂੰ ਮਾੜਾ ਕਹਿਣਗੇ, ਕਿਸੇ ਨੇ ਤੇਰੀ ਨੂੰਹ ਨੂੰ ਨਹੀਂ ਕਹਿਣਾ ਕੁਛ।
ਐਂ ਕਿਉਂ ਸੋਚਦਾ, ਕੋਈ ਹੋਰ ਹੱਲ ਦੇਖੋ, ਕੋਈ ਹੋਰ ਹੱਲ ਕਰ ਲਓ।
ਮੈਂ ਇੱਕ ਗੱਲ ਕਰਾਂ ਨਾ, ਗੱਲ ਤਾਂ ਸਮਝ ਲੈ ਪੂਰੀ, ਐਵੇਂ ਬਿਨਾਂ ਮਤਲਬ ਤੂੰ ਮੂੰਹ ਖੋਲ ਲੈਂਦਾ।
ਮਾਰ ਦਿੰਦੇ ਆ ਇਹਨੂੰ ਆਪਾਂ ਬਸ।
ਦੇਖੋ, ਪ੍ਰੇਮ ਨਾਲ ਨਾ ਸਾਰਾ ਕੁਝ ਹੋ ਸਕਦਾ। ਇਹ ਕੰਮ ਲਾਡੀ ਕਰ ਸਕਦਾ, ਆਪਾਂ ਨਹੀਂ ਕਰ ਸਕਦੇ। ਤੂੰ ਲਾਡੀ ਵੜਿਆ ਦੇ।
ਹਾਂ, ਮੇਰੀ ਗੱਲ ਸੁਣ, ਦੇਖ ਸਿਆਣੇ ਕਹਿੰਦੇ ਹੁੰਦੇ ਆ ਕਿ ਜੇ ਆਦਮੀ ਦਾ ਦਿਲ ਜਿੱਤਣਾ ਤਾਂ ਔਰਤ ਨੂੰ ਇਹ ਸਮਝਾਉਂਦੇ ਆ ਵੀ ਤੂੰ ਉਹਦੇ ਮੂੰਹ ਰਾਹੀਂ ਦਿਲ ਜਿੱਤ, ਉਹਨੂੰ ਚੰਗਾ ਖਾਣਾ ਖਵਾ, ਚੰਗੀ ਪ੍ਰੇਜ਼ ਕਰ, ਹਨਾ। ਪਰ ਜਦੋਂ ਔਰਤ ਦਾ ਦਿਲ ਜਿੱਤਣਾ ਹੋਵੇ ਤਾਂ ਥੋੜਾ ਦਿਮਾਗ ਲਾਉਣਾ ਪੈਂਦਾ ਹੈ, ਠੀਕ ਹੈ ਨਾ?
ਸਮਝਿਆ ਨਹੀਂ ਬਾਪੂ ਮੈਂ ਚੰਗੀ ਤਰ੍ਹਾਂ।
ਮੈਂ ਤੈਨੂੰ ਇਹ ਗੱਲ ਸਮਝਾ, ਮੈਂ ਤੈਨੂੰ ਐ ਸਮਝਾਉਣਾ ਵੀ ਜਿਹੜਾ ਕੁਛ ਹੁਣ ਹੋਣਾ ਉਹ ਤਾਂ ਹੋ ਗਿਆ। ਅਸੀਂ ਜੇ ਗੱਲ ਕਹਾਂਗੇ ਉਹਦੇ ਕੋਲ, ਅਸੀਂ ਕੋਈ ਗੱਲਬਾਤ ਕਰਾਂਗੇ ਤਾਂ ਗੱਲ ਉਹਨੇ ਮੰਨਣੀ ਨਹੀਂ, ਉਹਨੇ ਕੁਛ ਹੋਰ ਹਿਸਾਬ ਨਾਲ ਗੱਲ ਲੈ ਲੈਣੀ ਹੈ। ਮੈਂ ਤੈਨੂੰ ਇਹ ਗੱਲ ਕਹਿਣਾ ਵੀ ਤੂੰ ਉਹਨੂੰ ਬੈਠ ਕੇ ਪਿਆਰ ਦੇ ਨਾਲ, ਆਪਦੇ ਪਿਆਰ 'ਚ ਪੂਰੇ ਤਰੀਕੇ ਦੇ ਨਾਲ ਨਾ ਉਹਨੂੰ ਇਹ ਗੱਲ ਕਹਿ ਕਿ ਵੀ ਦੇਖ ਆਪਣੇ ਬੱਚਾ ਨਹੀਂ ਹੋ ਰਿਹਾ, ਆਪਣੀ ਮਜਬੂਰੀ ਹੈ, ਵੀ ਤੂੰ ਦੱਸ ਵੀ ਆਪਾਂ ਸਾਰੀ ਜ਼ਿੰਦਗੀ ਐਂ ਕੱਟ ਲਵਾਂਗੇ? ਨਹੀਂ ਕੱਟੀ ਜਾ ਸਕਦੀ ਨਾ। ਕਿ ਮੈਨੂੰ ਬੱਚਾ ਲੈਣਾ ਵੀ ਜ਼ਰੂਰੀ ਹੈ। ਤੇ ਮੇਰੀ ਗੱਲ ਜਦੋਂ ਉਹਨੇ ਕਹਤਾ ਵੀ ਹਾਂ ਜ਼ਰੂਰੀ ਹੈ, ਫਿਰ ਉਹਨੂੰ ਇਹ ਗੱਲ ਕਹੀ ਵੀ ਦੇਖ ਤੇਰੇ ਤਾਂ ਬੱਚਾ ਹੁਣ ਹੋ ਨਹੀਂ ਸਕਦਾ, ਤੇ ਕਿਉਂ ਨਾ ਮੈਂ ਦੂਜਾ ਵਿਆਹ ਕਰਾ ਲਾਂ। ਜੇ ਇਹ ਆਪ ਮੰਨ ਗਈ ਦੂਜੇ ਵਿਆਹ ਨੂੰ, ਫੇਰ ਇਹਦੇ ਘਰਦਿਆਂ ਨੂੰ ਕੋਈ ਨਹੀਂ ਰੋਕ ਟੋਕ, ਫੇਰ ਆਪਾਂ ਉਹਨਾਂ ਦੇ ਘਰਦਿਆਂ ਨੂੰ ਕੋਈ ਦਬਾਅ ਨਹੀਂ। ਬਸ ਇੱਕ ਵਾਰੀ ਇਹਨੂੰ ਮਨਾ ਲਾ ਤੂੰ, ਹੈਂ।
ਹਾਂ।
ਇਹਨੂੰ ਤੂੰ ਵੀ ਕਿਰਨਜੀਤ, ਤੂੰ ਵੀ ਮੇਰੀ ਗੱਲ ਸੁਣ, ਤੂੰ ਜਦੋਂ ਗੱਲਬਾਤ ਕਰਨੀ ਹੈ ਉਹਦੇ ਨਾਲ ਪਿਆਰ ਨਾਲ, ਠੀਕ ਹੈ ਨਾ, ਪਿਆਰ ਮੁਹੱਬਤ ਨਾਲ ਗੱਲਬਾਤ ਕਰਕੇ ਤੇ ਉਹਨੂੰ ਤੁਸੀਂ ਇਸ ਤਰੀਕੇ ਦੇ ਨਾਲ ਬਣਾਓ,
ਕੋਈ ਗੱਲ ਨਹੀਂ ਬਾਪੂ, ਕਰਦਾ ਗੱਲ। ਹੁਣ ਜਵਾਕ ਵਾਲੀ ਗੱਲ ਤਾਂ ਮੈਂ ਅੱਜ ਤੋਂ ਘੱਟੋ ਘੱਟ 100 ਵਾਰ ਕਰ ਲਈ ਉਹਦੇ ਨਾਲ, ਪਰ ਪਤਾ ਇੱਕ ਗੱਲ ਤੋਂ ਹੀ ਪਾਉਂਦੀ, ਐਂ ਕਹਿ ਦਿੰਦੀ ਹੈ ਕਿ ਆਪਾਂ ਬੱਚਾ ਗੋਦ ਲੈ ਲੈਂਦੇ ਆ। ਗੋਦ ਵਾਲੀ ਗੱਲ ਤੇ ਮੈਂ ਨਹੀਂ ਆਉਂਦਾ। ਕਿਉਂ ਲਈਏ ਵੀ ਆਪਾਂ ਗੋਦ?
ਨਹੀਂ, ਹੁਣ ਪਤਾ ਕੀ ਹੈ, ਇਸ ਢੰਗ ਨਾਲ ਗੱਲ ਕਰੀ ਜਿਹੜੀ ਉਹ ਮੂਹਰੋਂ ਗੋਦ ਵਾਲੀ ਗੱਲ ਨਾ ਕਰੇ। ਉਹਨੂੰ ਕਹੇ ਵੀ ਬੱਚਾ ਆਪਣਾ ਹੋਊਗਾ, ਆਪਣਾ ਮੋਹ ਪ੍ਰੇਮ, ਆਪਣਾ ਖੂਨ ਹੈ ਨਾ।
ਸੁਣ ਇਹ ਕਰਕੇ ਹਾਂ ਵੀ ਆਪਣਾ ਖੂਨ ਅੱਗੇ ਵਧੂਗਾ, ਆਪਣੀ ਕੁੱਲ ਅੱਗੇ ਵਧੂਗੀ।
ਨਾਲੇ
ਆਪਾਂ ਇਹ ਦੇਖਣਾ, ਆਪਾਂ ਜੇ ਕਿਸੇ ਦਾ ਗੋਦ ਲਵਾਂਗੇ ਬੱਚਾ, ਕੀ ਪਤਾ ਕਿਹਦਾ ਖੂਨ ਆ, ਕਿੱਥੋਂ ਕਿਵੇਂ ਹੈ। ਹੈਂ
ਜਾਂ ਗੱਪ ਮਾਰ ਦਾਂਗੇ, ਐਂ ਕਹਿ ਦਾਂਗੇ ਵੀ ਇੱਕ ਵਾਰੀ ਬੱਚੇ ਦੇ ਖਾਤਰ ਵਿਆਹ ਕਰਵਾ ਲੈਣਾ, ਜਦੋਂ ਬੱਚਾ ਹੋ ਗਿਆ ਬੱਚਾ ਉਸ ਤੋਂ ਲੈ ਲਾਂਗੇ ਤੇ ਪੈਸਾ ਦੇ ਕੇ ਉਸ ਜਨਾਨੀ ਨੂੰ ਆਪਾਂ ਛੱਡ ਦਾਂਗੇ।
ਹੈਂ ਐਂ ਵੀ ਹੋ ਸਕਦਾ, ਪਰ ਮੇਰੀ ਗੱਲ
ਉਸ ਤੋਂ ਬਾਅਦ ਫਿਰ
ਨਹੀਂ ਪੁੱਤ, ਮੰਨ ਜੋ ਔਰਤ ਦਾ ਦਿਲ ਨਾ ਤੈਨੂੰ ਨਹੀਂ ਪਤਾ ਬੜਾ ਛੇਤੀ ਪਿਘਲਦਾ ਹੈ।
ਉਸ ਤੋਂ ਬਾਅਦ
ਜਦੋਂ ਤੂੰ ਉਹਨੂੰ ਪ੍ਰੇਮ ਨਾਲ ਕਹੇਂਗਾ, ਸੱਚੀ ਗੱਲ ਕਹੇ, ਝੂਠ ਨਾ ਬੋਲੀ।
ਦੇਖ, ਇੱਕ ਤੈਨੂੰ ਮੈਂ ਗੱਲ ਆਖਾਂ, ਤੂੰ ਮੈਨੂੰ ਭਾਵੇਂ ਕੁਛ ਮਰਜ਼ੀ ਕਹਿ, ਨਾ ਤਾਂ ਮੈਂ ਆਪਦੇ ਪੋਤੇ ਬਿਨਾਂ ਸਾਰ ਸਕਦਾ, ਠੀਕ ਹੈ, ਤੇ ਨਾਲੇ ਮੈਂ ਆਪਦੀ ਜ਼ਮੀਨ ਜਾਇਦਾਦ ਤੇ ਇਹਦੀ ਦਿੱਤੀ ਹੋਈ ਫੈਕਟਰੀ ਛੱਡ ਸਕਦਾ, ਠੀਕ ਹੈ ਨਾ, ਤੇ ਨਾ ਇਹਦਾ ਦਿੱਤਾ ਹੋਇਆ ਭਾਈ ਪੈਸਾ ਮੋੜ ਸਕਦਾ।
ਹਾਂ
ਹੁਣ ਫੈਸਲਾ ਤੇਰੇ ਹੱਥ 'ਚ ਹੈ। ਜੇ ਇੱਥੋਂ ਇਹ ਗਈ ਤੇ ਨਾਲ ਆਪਦੀ ਫੈਕਟਰੀ ਤੇ ਪੈਸਾ ਵੀ ਲੈ ਜਾਊ। ਤੇ ਮੇਰੀ ਗੱਲ ਸੁਣ, ਪਿੰਡ ਦੇ ਵਿੱਚ ਤੇ ਸਾਰੇ ਬਠਿੰਡੇ ਸ਼ਹਿਰ ਦੇ ਵਿੱਚ ਆਪਣੀ ਕੀ ਇੱਜ਼ਤ ਰਹਿ ਜੂਗੀ ਫਿਰ? ਬਸ ਮੈਂ ਤੈਨੂੰ ਇੱਕ ਗੱਲ ਕਹਿਤੀ, ਤੂੰ ਉਹਨੂੰ ਕਿਸੇ ਮਰਜ਼ੀ ਤਰੀਕੇ ਦੇ ਨਾਲ ਮਨਾ, ਉਹਨੂੰ ਇਸ ਤਰੀਕੇ ਦੇ ਉਹਦੇ ਪਿਆਰ ਦੇ ਝਾਂਸੇ 'ਚ ਫਸਾ ਵੀ ਉਹ ਤੇਰੀ ਗੱਲ ਦਾ ਜਵਾਬ ਤੈਨੂੰ ਦੇ ਹੀ ਨਾ ਸਕੇ।
ਕੋਈ ਗੱਲ ਨਹੀਂ ਬਾਪੂ, ਤੁਸੀਂ ਫਿਕਰ ਨਾ ਕਰੋ, ਇਹ ਗੱਲ ਤੁਸੀਂ ਮੇਰੇ ਤੇ ਛੱਡ ਦਿਓ।
ਤੂੰ ਪੁੱਤ ਬਾਕੀ ਕੰਮਾਂ ਦਾ ਫਿਕਰ ਛੱਡ, ਤੇਰਾ ਡੈਡੀ ਹੈਗਾ, ਆਪੇ ਸਾਂਭੂ।
ਹਾਂ ਬਸ
ਠੀਕ ਹੈ, ਤੂੰ ਇਸ ਗੱਲ ਤੇ ਧਿਆਨ ਦੇ ਕਿ ਉਹ ਮੰਨ ਜੇ, ਜਵਾਬ ਨਾ ਦੇ, ਆਪਣਾ ਸਾਰਾ ਕੰਮ ਲੋਟ ਆ ਜਾਊ।
ਮੰਨ, ਬਸ ਠੀਕ ਹੈ ਨਾ।
ਨਾਲੇ ਤਾਂ ਮੈਨੂੰ ਪੋਤਾ ਮਿਲ ਜੂ, ਨਾਲੇ ਉਹ ਵੀ ਇਸ ਘਰ ਚੋਂ ਨਹੀਂ ਜਾਊ, ਨਾਲੇ ਤੇਰੇ।
ਨਾਲੇ ਤੇਰੇ ਜਵਾਕ ਹੋਊਗਾ, ਤੈਨੂੰ ਕਿੰਨਾ ਹੌਸਲਾ ਹੋਊਗਾ।
ਹਾਂ,
ਠੀਕ ਹੈ, ਬਸ
ਕੋਈ ਗੱਲ ਨਹੀਂ ਬਾਪੂ, ਤੁਹਾਨੂੰ ਸਵੇਰ ਤੱਕ ਮੈਂ ਖੁਸ਼ਖਬਰੀ ਦਿੰਦਾ।
ਬਸ ਠੀਕ ਹੈ।
ਜਲਦਬਾਜ਼ੀ ਨਾ ਕਰੀ ਕੋਈ ਵੀ, ਤੇ ਆਈ ਨਾ, ਠੀਕ ਹੈ?
ਹਾਂ ਤੂੰ ਪਿਆਰ ਨਾਲ ਗੱਲ ਕਰ, ਠੀਕ ਹੈ। ਚੱਲ ਚੱਲ ਕੋਈ ਨਹੀਂ, ਪਰ ਤੂੰ ਆਰਾਮ ਕਰ, ਠੀਕ ਹੈ, ਤੇ ਕੋਈ ਗੱਲ
ਚੰਗਾ ਪੁੱਤ।
ਐਂ ਕਰੀ ਬੇਬੇ, ਮੇਰੀ ਪਸੰਦੀਦਾ ਸਬਜ਼ੀ ਬਣਾ ਦੀ ਅੱਜ, ਚੰਗਾ?
ਹਾਂ ਪੁੱਤ, ਮੈਂ ਬਣਾਉਂਦੀ।
ਅਸੀਂ ਬੈਠ ਕੇ ਜਦੋਂ ਰੋਟੀ ਖਾਧੀ ਨਾ ਇਕੱਠਿਆਂ ਨੇ, ਉਦੋਂ ਗੱਲ ਕਰੂੰਗਾ ਉਹਦੇ ਨਾਲ।
ਤੇਰੀ ਪਸੰਦੀਦਾ। ਹਾਂ ਬਸ ਬਸ ਬਸ।
ਠੀਕ ਹੈ। ਮੈਂ ਤਾਂ ਹੋਰ ਕਹਿੰਦੀ ਹਾਂ ਜੀ, 2 ਦਿਨ ਕਿਤੇ ਜਾਣਾ, ਘੁੰਮਿਆ।
ਤੁਸੀਂ ਮੇਰੀ ਗੱਲ ਸੁਣੋ, ਪੈਸੇ ਤੈਨੂੰ ਚਾਹੀਦੇ, ਪੈਸੇ ਮੈਂ ਦਿੰਦਾ, 50,000 ਰੁਪਏ ਲੈ ਚੁੱਪ ਕਰਕੇ ਤੂੰ ਸ਼ਿਮਲੇ ਜਾਇਆ 2 ਦਿਨ, ਜਾਇਓ ਸ਼ਿਮਲੇ, ਲੈ ਤੈਨੂੰ ਪੈਸੇ ਦੇ ਦਿੰਦਾ ਮੈਂ ਉੱਥੋਂ ਕੱਢ
ਹਾਂ, ਜਾਓ, ਵਧੀਆ ਰਹੋ।
ਚਲੋ ਮੈਂ ਇੱਕ ਵਾਰੀ ਗੱਲ ਕਰਦਾ ਉਹਦੇ ਨਾਲ।
ਕੇ, ਠੀਕ ਹੈ। ਤੂੰ ਗੱਲ ਕਰਕੇ ਆਵਾਂ ਸਭ ਉਹ ਕਰ, ਠੀਕ ਹੈ।
ਮੈਂ ਦੱਸਦਾ ਪੁੱਤ।
ਗੱਲ ਵੀ ਉਹ ਮਾਹੌਲ 'ਚ ਕਰੀ ਜਾ ਕੇ ਜਦੋਂ ਜਮਾਂ ਐਨ ਖੁਸ਼ ਹੋਈ, ਸਮਝੀ ਗੱਲ? ਉਹਨੂੰ ਕਹਿ ਕੋਈ ਗੱਲ ਕਹੀ, ਦੇਖ ਮੈਂ ਸੋਹਣੀ ਤਾਂ ਲੱਗਦੀ ਨਹੀਂ, ਕਹਿੰਦੀ ਪੁੱਤ ਤੇਰੀ ਮਾਂ, ਪਰ ਮੈਂ ਕੀ ਕਰਾਂ, ਉਹਨਾਂ ਨੂੰ ਮੈਂ ਘਰੋਂ ਨਹੀਂ ਕੱਢ ਸਕਦੀ ਹਨਾ। ਉਹਨੂੰ ਕਹਿ ਵੀ ਤੈਨੂੰ ਅਸੀਂ ਛੱਡ ਵੀ ਨਹੀਂ ਸਕਦੇ, ਠੀਕ ਹੈ? ਪਰ ਕਰੀਏ ਕੀ, ਆਪਾਂ ਔਲਾਦ ਤੋਂ ਬਿਨਾਂ ਵੀ ਨਹੀਂ ਰਹਿ ਸਕਦੇ। ਐਡੀ ਵੱਡੀ ਜਾਇਦਾਦ ਹੈ, ਇਹਦਾ ਵਾਰਸ ਆਪਾਂ ਨੂੰ ਚਾਹੀਦਾ ਹੈ, ਆਪਦਾ ਖੂਨ ਚਾਹੀਦਾ ਹੈ ਕਿ ਆਪਾਂ ਨੂੰ ਪਰਾਇਆ ਨਹੀਂ।
ਚਾਹੀਦਾ।
ਕੀ ਪਤਾ ਹੁਣ ਇਹ ਗੱਲਾਂ ਤੈਂ ਠੋਕ ਕੇ ਕਹਿਣੀਆਂ ਨੇ, ਕਿਹੋ ਜਿਹਾ ਨਿਕਲੇ ਆਪਾਂ ਜਿਹੜਾ ਗੋਦ ਲਵਾਂਗੇ। ਨਾਲੇ ਆਪਾਂ ਗੋਦ ਕਿਉਂ ਲਈਏ? ਤੂੰ ਆਪਦੇ ਹੱਥੀਂ ਖੜਿਆਵੇਂਗੀ, ਆਪ ਪਾਲੇਂਗੀ ਕੋਲੇ, ਇੱਕ ਜਨਮ ਦੇਣ ਵਾਲੀ ਉਹ ਦੂਜੀ ਹੋਊਗੀ।
ਸਹੀ ਗੱਲ ਹੈ।
ਠੀਕ ਹੈ ਨਾ? ਤੇ ਉਹਦੇ ਨਾਲੋਂ ਜ਼ਿਆਦੇ ਹੱਕ ਤੇਰਾ ਹੋਊਗਾ।
ਤੇਰਾ ਹੋਊਗਾ। ਬਸ ਠੀਕ ਹੈ।
ਠੀਕ ਹੈ?
ਕੋਈ ਗੱਲ ਨਹੀਂ।
ਉਹਨੂੰ ਖੁਸ਼ ਕਰਕੇ ਜਮਾ ਐਨ ਜਾਓ, ਤੁਹਾਡੇ ਡੈਡੀ ਨੇ ਪੈਸੇ ਦੇਣੇ, ਜਾਓ ਜਿੰਨੇ ਮਰਜ਼ੀ ਖਰਚੇ, ਖੁਸ਼ ਕਰਕੇ ਆਈ। ਪਰ ਹਾਂ ਕਰਾ ਕੇ ਮੁੜੇ।
ਠੀਕ, ਕੋਈ ਗੱਲ ਨਹੀਂ, ਗੱਲ ਤਾਂ ਕਰਨੀ ਪਊ। ਜੇ ਇਸ ਹਵੇਲੀ ਦਾ ਮਾਲਕ ਚਾਹੀਦਾ ਨਾ, ਗੱਲ ਤਾਂ ਕਰਨੀ ਪਊ।
ਆ ਜਾ ਭਾਈ ਪ੍ਰੀਤ, ਤੂੰ ਤਾਂ ਨਾ ਬਾਹਲਾ ਬੋਲਣ ਲੱਗ ਗਈ ਆ ਕੁੜੀਏ। ਹਾਂ।
ਆਹੋ ਮੰਮੀ, ਜੇ ਤੁਸੀਂ ਨਹੀਂ ਬੋਲਦੇ ਫਿਰ ਮੈਨੂੰ ਤਾਂ ਬੋਲਣਾ ਪੈਣਾ ਸੀ ਉੱਥੇ।
ਕਿਉਂ ਬੋਲੀ ਜਾਂਦੀ ਆ? ਅਗਲੇ ਦੇ ਕੰਮ ਕਰਦੇ ਆ ਆਪਾਂ, ਮਾੜੀ ਮੋਟੀਆਂ ਗੱਲਾਂ ਸੁਣਨੀਆਂ ਵੀ ਪੈਂਦੀਆਂ ਨੇ।
ਮੰਮੀ, ਆਪਾਂ ਵੀ ਕੋਈ ਕੰਮ ਕਰਦੇ ਆ ਉਹਨਾਂ ਦਾ ਤਾਂ ਹੀ ਪੈਸੇ ਲੈਣੇ, ਕੋਈ ਫ੍ਰੀ ਦੇ ਪੈਸੇ ਨਹੀਂ ਲੈਂਦੇ।
ਮੈਂ ਸਮਝਦੀ ਗੱਲ ਪੁੱਤ ਤੇਰੀ, ਪਰ ਕੀ ਕਰੀਏ, ਆਪਾਂ ਗਰੀਬ ਆ ਪੁੱਤ, ਆਪਾਂ ਨੂੰ ਤਾਂ ਸੁਣਨੀਆਂ ਵੀ ਪੈਂਦੀਆਂ ਨੇ। ਜੇ ਨਾ ਸੁਣਾਂਗੇ ਨਾ ਤਾਂ ਆਪਾਂ ਨੂੰ ਕੋਈ ਵੀ ਕੰਮ ਨਹੀਂ ਦੇਊਗਾ। ਗਰੀਬ ਨੂੰ ਤਾਂ ਸਭ ਦੀਆਂ ਸੁਣਨੀਆਂ ਪੈਂਦੀਆਂ ਨੇ, ਫੇਰ ਹੀ ਚਾਰ ਪੈਸੇ ਹੱਥ 'ਚ ਆਉਂਦੇ ਆ ਪੁੱਤ, ਫੇਰ ਹੀ ਆਪਾਂ ਆਪਦਾ ਘਰ ਤੋਰ ਸਕਾਂਗੇ, ਨਹੀਂ ਤਾਂ ਭੁੱਖੇ ਮਰ ਜਾਂਗੇ ਪੁੱਤ।
ਮੰਮੀ, ਇੰਨਾ ਵੀ ਨਹੀਂ ਸੁਣੀਦਾ ਜਿੰਨਾ ਤੂੰ ਸੁਣਦੀ ਆ। ਹਰ ਕਿਸੇ ਦੇ ਸੁਣਦੀ ਆ, ਹਰ ਪਿੰਡ ਦਾ ਬੋਲਦਾ, ਤੈਨੂੰ ਕਿਸੇ ਅੱਗੇ ਨਹੀਂ ਬੋਲਦੀ ਤੂੰ।
ਪੁੱਤ ਬੋਲ ਕੇ ਕਰੂੰ ਕੀ ਦੱਸ, ਪਿੰਡ 'ਚ ਕਿਸੇ ਕੰਮ ਨਹੀਂ ਦੇਣਾ ਮੈਨੂੰ।
ਨਹੀਂ ਦਿੰਦੇ, ਨਾ ਦੇਣ ਕੰਮ।
ਫਿਰ ਕੀ ਖਾਵਾਂਗੇ ਪੁੱਤ ਆਪਾਂ ਦੱਸ? ਕੱਲ ਨੂੰ ਪੁੱਤ ਮੈਂ ਤੇਰਾ ਵਿਆਹ ਵੀ ਕਰਨਾ, ਕੋਈ ਚਾਰ ਪੈਸੇ ਮੈਂ ਤੇਰੇ ਵਾਸਤੇ ਜੋੜਨੇ ਨਹੀਂਗੇ?
ਮੈਂ ਨਹੀਂ ਤੈਨੂੰ ਛੱਡ ਕੇ ਜਾਂਦੀ ਕਿਤੇ ਵੀ, ਮੈਂ ਤਾਂ ਤੇਰੇ ਕੋਲ ਹੀ ਰਹੂੰਗੀ।
ਪੁੱਤ ਮੈਂ ਕਿਹੜਾ ਤੇਰਾ ਹੁਣੀ ਵਿਆਹ ਕਰੀ ਜਾਂਦੀ ਆ, ਹੈਂ? ਪਰ ਇੱਕ ਦਿਨ ਤਾਂ ਧੀਆਂ ਨੂੰ ਜਾਣਾ ਹੀ ਪੈਂਦਾ। ਚੱਲ ਕੋਈ ਨਾ, ਉਹ ਗੱਲ ਤਾਂ ਛੱਡੋ, ਤਾਂ ਬਾਅਦ ਦੀਆਂ ਗੱਲਾਂ ਨੇ। ਪਰ ਪੁੱਤ ਜੇ ਚਾਰ ਪੈਸੇ ਇਕੱਠੇ ਹੋਣਗੇ ਤੈਨੂੰ ਮੈਂ ਹੋਰ ਕਿਤਾਬਾਂ ਲੈ ਕੇ ਦੇਵਾਂਗੀ। ਤੈਨੂੰ ਕਿਤਾਬਾਂ ਦਾ ਸ਼ੌਂਕ ਹੈ ਨਾ, ਹੈਂ? ਫੇਰ ਹੀ ਕਿਤਾਬਾਂ ਲੈ ਕੇ ਦੇਵਾਂਗੀ ਨਾ ਪੁੱਤ, ਜੇ ਚਾਰ ਪੈਸੇ ਮੇਰੇ ਕੋਲ ਹੋਣਗੇ। ਉਹ ਕੁਛ ਨਹੀਂ ਹੁੰਦਾਗਾ, ਜੇ ਬੋਲਦੇ ਨਾ ਬੋਲੀ ਜਾਂਦੇ, ਇਹ ਆਦਤ ਹੀ ਹੁੰਦੀ ਹੈ। ਜਿਹੜੇ ਅਮੀਰ ਲੋਕ ਹੁੰਦੇ ਆ ਨਾ, ਉਹ ਗਰੀਬਾਂ ਨੂੰ ਦਬਾ ਲੈਂਦੇ ਆ। ਉਹਨਾਂ ਨੂੰ ਆਏਂ ਆ ਵੀ ਇਹ ਸਾਡੇ ਜੋਗੇ ਹੀ ਆ ਬਸ, ਹੈਂ, ਵੀ ਜੇ ਅਸੀਂ ਇਹਨਾਂ ਨੂੰ ਕੰਮ ਦੇਵਾਂਗੇ, ਰੋਟੀ ਦੇਵਾਂਗੇ, ਫੇਰ ਹੀ ਢਿੱਡ ਪਾਲ ਸਕਦੇ ਆ। ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਇਹ ਸਾਡੇ ਮੂਹਰੇ ਬੋਲ ਨਹੀਂ ਸਕਦੇ, ਤਾਂ ਹੀ ਉਹ ਪੁੱਤ ਇੰਨੀਆਂ ਗੱਲਾਂ ਸੁਣਾ ਜਾਂਦੇ ਨੇ। ਤੇ ਗਰੀਬ ਵਿਚਾਰਾ ਕੀ ਕਰੇ, ਉਹਨੂੰ ਚੁੱਪ ਰਹਿਣਾ ਪੈਂਦਾ।
ਪਰ ਮੰਮੀ, ਆਪਾਂ ਗਰੀਬ ਕਿਉਂ ਆ? ਕਿੱਥੇ ਹੈ ਮੇਰੇ ਸਾਰਾ ਪਰਿਵਾਰ ਹੈ? ਨਾ ਕੋਈ ਨਾਨਾ ਨਾਨੀ, ਕੋਈ ਨਾ ਭੈਣ ਭਰਾ ਤੇ ਨਾ ਹੀ ਕੋਈ ਦਾਦਾ ਦਾਦੀ ਦਿਖਦਾ। ਮੇਰੇ ਡੈਡੀ ਕਿੱਥੇ ਆ? ਜਦੋਂ ਤੈਨੂੰ ਮੈਂ ਪੁੱਛਦੀ ਤੂੰ ਜਮਾਂ ਨਹੀਂ ਦੱਸਦੀ ਮੈਨੂੰ, ਕੁਛ ਨਹੀਂ ਦੱਸਦੀ। ਅੱਜ ਤਾਂ ਤੈਨੂੰ ਦੱਸਣਾ ਪਊ ਕਿੱਥੇ ਆ ਸਾਰੇ ਜਣੇ।
ਆਹੀ ਘਰ ਲੱਗਦਾ।
ਆਹ ਕੌਣ ਹੈ?
ਪਤਾ ਨਹੀਂ ਕੌਣ ਹੈ ਕੁੜੀ ਜੀ, ਕੌਣ ਹੈ?
ਦੇਖੀ ਨਾ ਮਾੜਾ, ਪੁੱਛ ਕੇ ਹੀ ਕੌਣ ਹੈ। ਆਹ ਕੁੜੀ ਜੀ ਪਤਾ ਨਹੀਂ ਕੌਣ ਆ ਗਈ।
ਕੋਈ
ਦੇਖੀ ਮਾੜਾ ਜਿਹਾ ਬਾਹਰ ਜਾ ਕੇ ਦੇਖੀ।
ਦੇਖਦੀ ਹਾਂ ਕੌਣ ਆ। ਹਾਂ ਪੁੱਤ।
ਲਾਡੀ ਦਾ ਘਰ ਇਹੀ ਹੈ ਜੀ, ਆਕਾਸ਼ਦੀਪ?
ਹਾਂ ਪੁੱਤ, ਘਰ ਤਾਂ ਇਹੀ ਹੈ, ਪਰ ਮੈਂ ਤੈਨੂੰ ਸਿਆਣਿਆ ਨਹੀਂ, ਤੂੰ ਕੌਣ ਆ?
ਤੁਹਾਨੂੰ ਨਹੀਂ ਪਤਾ ਜੀ ਮੇਰੇ ਬਾਰੇ। ਮੇਰੇ ਬਾਰੇ ਨਾ ਲਾਡੀ ਨੂੰ ਹੀ ਪਤਾ। ਤੁਸੀਂ ਮਾੜਾ ਜਿਹਾ ਉਹਨੂੰ ਬਾਹਰ ਭੇਜ ਦਿਓ, ਮੈਂ ਉਹਨਾਂ ਨਾਲ ਗੱਲ ਕਰਨੀ ਸੀ।
ਲਾਡੀ। ਫੇਰ ਵੀ ਪੁੱਤ ਤੂੰ ਕਿਹੜੇ ਪਿੰਡੋਂ ਆਇਆ?
ਮੈਂ ਤੁਹਾਨੂੰ ਸਾਰਾ ਕੁਝ ਦੱਸ ਦੂੰਗੀ ਜੀ, ਇੱਕ ਵਾਰੀ ਉਹਨੂੰ ਮੇਰੇ ਕੋਲ ਭੇਜ ਦਿਓ, ਮੈਂ ਉਹਨਾਂ ਨਾਲ ਬਹੁਤ ਜ਼ਰੂਰੀ ਗੱਲ ਕਰਨੀ ਹੈ ਜੀ। ਮੇਰਾ ਨਾ ਫੋਨ ਨਹੀਂ ਚੱਕੀ ਜਾਂਦਾ, ਤਾਂ ਕਰਕੇ ਮੈਨੂੰ ਪੁੱਛ ਪੁੱਛ ਕੇ ਫਿਰ ਮੈਨੂੰ ਇੱਥੇ ਆਉਣਾ ਪਿਆ।
ਤੂੰ ਐਂ ਕਰ ਪੁੱਤ, ਪਹਿਲਾਂ ਤਾਂ ਮੈਨੂੰ ਤੇਰਾ ਨਾਂ ਦੱਸ।
ਮੇਰਾ ਨਾਮ ਮਨਿੰਦਰ ਹੈ ਜੀ।
ਮਨਿੰਦਰ।
ਹਾਂਜੀ।
ਤੇ ਫਿਰ ਤੈਨੂੰ ਤੇਰੇ ਪਿੰਡ ਦਾ ਤਾਂ ਧੀਏ ਪਤਾ ਹੀ ਹੈ ਕਿਹੜਾ ਹੈਗਾ, ਮੈਨੂੰ ਐਂ ਦੱਸ ਦੇ ਕਿਹੜੇ ਪਿੰਡੋਂ ਐ?
ਜੱਸੀ ਪਾਉਣ ਵਾਲੀ ਆਈ ਮੈਂ।
ਸਾਡੀ ਤਾਂ ਉੱਥੇ ਰਿਸ਼ਤੇਦਾਰੀ ਵੀ ਕੋਈ ਨਹੀਂ ਹੈਗੀ।
ਨਹੀਂ ਜੀ, ਅਸੀਂ ਕਾਲਜ ਟਾਈਮ ਤੋਂ ਇਕੱਠੇ ਪੜ੍ਹਦੇ ਆ ਰਹੇ ਸੀਗੇ। ਮੈਂ ਉਹਨਾਂ ਨਾਲ ਕੋਈ ਜ਼ਰੂਰੀ ਗੱਲ ਕਰਨੀ, ਤੁਸੀਂ ਪਲੀਜ਼ ਇੱਕ ਵਾਰੀ ਉਹਨਾਂ ਨੂੰ ਭੇਜ ਦਿਓ, ਇੱਕ ਵਾਰੀ ਮੈਂ ਉਹਨਾਂ ਨਾਲ ਗੱਲ ਕਰਨੀ ਆ।
ਲੈ ਦੱਸ ਹੈ ਕਮਲੀਏ, ਤੈਂ ਮੁੰਡੇ ਨਾਲ ਗੱਲ ਕੀ ਕਰਨੀ ਹੈ? ਤੂੰ ਮੇਰੇ ਨਾਲ ਗੱਲ ਕਰ, ਮੈਂ ਉਹਦੀ ਮਾਂ ਖੜੀ ਆ।
ਤੁਹਾਡੇ ਨਾਲ ਨਹੀਂ ਗੱਲ ਕਰ ਸਕਦੀ ਜੀ।
ਕੁੜੀ ਹੈ ਜੀ, ਕਹਿੰਦੀ ਮੇਰਾ ਨਾਮ ਮਨਿੰਦਰ ਹੈ ਤੇ ਮੁੰਡੇ ਨਾਲ ਗੱਲ ਕਰਨੀ ਹੈ ਲਾਡੀ ਨਾਲ। ਚੱਲ ਆ ਜਾ ਪੁੱਤ।
ਮੈਂ ਗਾਂਹ ਨਹੀਂ ਆਉਂਦੀ ਜੀ, ਬਸ ਉਹਨੂੰ ਭੇਜ ਦਿਓ ਇੱਕ ਵਾਰੀ ਬਾਹਰ।
ਆ ਤਾਂ ਕੋਈ ਗੱਲ ਨਾ ਬਣੀ ਧੀਏ, ਨਾਲੇ ਮੈਂ ਗਾਹਾਂ ਨਹੀਂ ਆਉਣਾ, ਨਾਲੇ ਮੈਂ ਤੁਹਾਨੂੰ ਕੋਈ ਦੱਸਣਾ ਨਹੀਂ ਕੁਛ। ਚਲੋ ਤੇਰਾ ਅੰਕਲ ਬੈਠਾ, ਆ ਜਾ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੌਣ ਹੈ?
ਮਨਿੰਦਰ ਨਾਂ ਦੱਸ ਰਹੀ ਹੈ ਜੀ।
ਆ ਲੈ ਲਾ ਪੁੱਤ, ਪੀੜੀ ਲੈ ਲਾ, ਇੱਧਰ ਆ ਲਾ।
ਆ ਪੀੜੀ ਚੱਕ ਲੈ ਧੀਏ, ਪਾਣੀ ਲੈ ਕੇ ਦੇਵਾਂ ਪੀਣ ਨੂੰ?
ਨਹੀਂ ਜੀ, ਨਹੀਂ ਜੀ, ਕੁਛ ਨਹੀਂ ਪੀਣਾ ਮੈਂ ਤਾਂ।
ਅੱਛਾ ਹਾਂ ਭਾਈ, ਦੱਸ ਕੀ ਗੱਲ ਹੈ?
ਤੁਹਾਡੇ ਨਾਲ ਨਹੀਂ ਕੋਈ ਗੱਲ ਕਰਨੀ ਜੀ, ਆਕਾਸ਼ ਨਾਲ ਗੱਲ ਕਰਨੀ ਸੀ।
ਐਂ ਕਹੀ ਜਾਂਦੀ ਆ, ਪਹਿਲਾਂ ਮੈਂ ਪੁੱਛਿਆ, ਮੈਨੂੰ ਕਹਿੰਦੀ ਤੁਹਾਡੇ ਨਾਲ ਨਹੀਂ ਗੱਲ ਕਰਨੀ।
ਉਹ ਭਾਈ ਮੇਰੀ ਗੱਲ ਸੁਣ, ਤੂੰ ਮੁੰਡੇ ਨਾਲ ਕੀ ਗੱਲ ਕਰਨੀ ਹੈ? ਅਸੀਂ ਉਹਦੇ ਮਾਂ ਪਿਓ, ਤੂੰ ਸਾਨੂੰ ਦੱਸ ਜਿਹੜੀ ਗੱਲ ਕਰਨੀ ਹੈ। ਤੂੰ ਆਕਾਸ਼ ਨੂੰ ਭਾਈ ਕਿਵੇਂ ਜਾਣਦੀ ਹੈ?
ਅਸੀਂ ਇਕੱਠੇ ਪੜ੍ਹਦੇ ਸੀਗੇ।
ਅੱਛਾ ਅੱਛਾ, ਕਾਲਜ ਚ ਬਠਿੰਡੇ।
ਹਾਂਜੀ ਹਾਂਜੀ।
ਠੀਕ ਹੈ ਠੀਕ ਹੈ। ਹੋਰ ਭਾਈ ਤੇਰੇ ਘਰ ਪਰਿਵਾਰ ਸਾਰੇ ਠੀਕ ਹੈ? ਤੇਰੇ ਮੰਮੀ ਡੈਡੀ ਠੀਕ ਨੇ?
ਹਾਂਜੀ, ਸਾਰੇ ਠੀਕ ਨੇ, ਵਧੀਆ। ਤੁਸੀਂ ਇੱਕ ਵਾਰੀ ਮਾੜਾ ਜਿਹਾ ਬੁਲਾ ਦਿਓ ਉਹਨਾਂ ਨੂੰ।
ਨਾ ਆਕਾਸ਼ ਤਾਂ ਘਰੇ ਹੈ ਨਹੀਂ ਗਾ ਹੁਣ?
ਉਹ ਤਾਂ ਗਿਆ ਹੋਇਆ। ਦੱਸੋ, ਕੋਈ ਜ਼ਰੂਰੀ ਗੱਲ ਹੈ ਤਾਂ ਮੈਨੂੰ ਦੱਸ ਦੇ ਭਾਈ, ਕੋਈ ਲੈਣ ਦੇਣ, ਕੋਈ ਚੀਜ਼, ਕੋਈ ਵਸਤ ਕੋਈ ਹੈਗੀ ਤਾਂ ਮੈਨੂੰ।
ਨਹੀਂ ਨਹੀਂ, ਕੁਛ ਨਹੀਂ, ਬਸ ਚਲੋ ਐਂ ਕਰੋ, ਤੁਹਾਡਾ ਤਾਂ ਫੋਨ ਚੱਕ ਲੂਗਾ, ਤੁਸੀਂ ਇੱਕ ਵਾਰੀ ਮੇਰੀ ਫੋਨ ਤੇ ਗੱਲ ਕਰਵਾ ਦਿਓ ਉਹਨਾਂ ਨਾਲ।
ਹਾਂ,
ਨਹੀਂ ਪੁੱਤ, ਤੂੰ ਗੱਲ ਦੱਸ, ਕੀ ਗੱਲ ਕਰਨੀ ਹੈ?
ਇੱਕ ਮਿੰਟ, ਤੁਹਾਡਾ ਫੋਨ ਚੱਕ ਲੂ ਮਤਲਬ ਤੇਰਾ ਫੋਨ ਚੱਕਿਆ ਨਹੀਂ ਉਹਨੇ?
ਨਹੀਂ ਜੀ, ਮੇਰਾ ਤਾਂ ਨਾ ਫੋਨ ਹੀ ਨਹੀਂ ਚੱਕ ਰਿਹਾ, ਮੈਂ ਕੱਲ੍ਹ ਦੀ ਲਾਈ ਜਾਂਦੀ ਹਾਂ ਫੋਨ, ਮੈਨੂੰ ਲੱਗਦਾ ਬਲੌਕ 'ਚ ਪਾਤਾ ਮੈਨੂੰ ਹੀ।
ਤੂੰ ਫੋਨ ਕਿਉਂ ਕਰਦੀ ਹੈ ਸਾਡੇ ਮੁੰਡੇ ਨੂੰ?
ਤੁਹਾਡੇ ਕੋਲੋਂ ਉਹਨੇ ਕੋਈ ਗੱਲ ਵੀ ਨਹੀਂ ਕੀਤੀ ਹਜੇ ਤੱਕ।
ਕਿਹੜੀ ਗੱਲ?
ਲਾਡੀ ਤੇ ਮੈਂ ਇੱਕ ਦੂਜੇ ਨੂੰ ਪਿਆਰ ਕਰਦੇ ਆਂ ਜੀ।
ਕੁੜੀਏ, ਮੂੰਹ ਸੰਭਾਲ ਕੇ ਗੱਲ ਕਰ, ਮੈਂ ਤੈਨੂੰ ਦੱਸਾਂ। ਤੈਨੂੰ ਪਤਾ ਤੂੰ ਕਿਹਦੇ ਤੇ ਇਲਜ਼ਾਮ ਲਾ ਰਹੀ ਹੈ?
ਸੱਚੀ ਮੈਂ ਝੂਠ ਨਹੀਂ,
ਸਰਦਾਰ ਕਿੱਕਰ ਸਿੰਘ ਦਾ ਮੁੰਡਾ ਉਹ।
ਪਰ ਮੈਂ ਵੀ ਕਿਉਂ ਝੂਠ ਬੋਲੂੰਗੀ? ਸੱਚੀ ਮੈਂ ਸੱਚ ਕਹਿ ਰਹੀ ਹਾਂ, ਮੈਂ ਝੂਠ ਨਹੀਂ ਮਾਰੀ। ਤੁਸੀਂ ਇੱਕ ਵਾਰੀ ਭਾਵੇਂ ਉਹਨੂੰ ਪੁੱਛ ਲਓ, ਬੁਲਾ ਲਓ ਉਹਨੂੰ ਇੱਕ ਵਾਰੀ, ਉਹ ਪਛਾਣ ਲੂਗਾ ਮੈਨੂੰ।
ਹੱਦ ਹੋਈ ਪਈ ਆ, ਪਹਿਲਾਂ ਤਾਂ ਤੂੰ ਸਾਡੇ ਘਰੇ ਪਹੁੰਚ ਗਈ, ਫਿਰ ਮੇਰੇ ਪੁੱਤ ਤੇ ਐਡਾ ਇਲਜ਼ਾਮ ਹੈ ਬਿਨਾਂ ਮਤਲਬ ਤੋਂ। ਹੁਣ ਤਾਂ ਕਦੇ ਗੱਲ ਹੀ ਨਹੀਂ ਕਰੀ ਇਹੀ ਜੀ ਕੋਈ।
ਦੇਖ ਮੇਰੀ ਗੱਲ ਸੁਣ ਕੁੜੀਏ, ਚੱਲ ਠੀਕ ਹੈ, ਤੁਹਾਡੀ ਕੋਈ ਆਪਸ 'ਚ ਗੱਲਬਾਤ ਸੀ, 100 ਗੱਲਬਾਤ ਸੀ, ਇਹ ਸੀਗੀ ਕਾਲਜ ਦੇ ਵਿੱਚ, ਨਾ ਤਾਂ ਸਾਡੇ ਤੋਂ ਪੁੱਛ ਕੇ ਤੁਸੀਂ ਕੋਈ ਗੱਲਬਾਤ ਕੀਤੀ ਹੈ ਤੇ ਨਾ ਸਾਨੂੰ ਦੱਸ ਕੇ ਕੀਤੀ ਹੈ। ਲੱਗੀ ਸਮਝ? ਇਹ ਗੱਲਾਂ ਹੁਣ ਤੁਹਾਡੀਆਂ ਰਹਿ ਗਈਆਂ ਕਾਲਜ ਦੇ ਵਿੱਚ। ਮੁੰਡਾ ਮੈਂ ਆਪਦਾ ਵਿਆਹ ਲਿਆ, ਠੀਕ ਹੈ ਨਾ? ਤੇ ਜੇ ਮੇਰੇ ਘਰ ਦੇ ਵਿੱਚ ਕਿਸੇ ਦੇ ਗੱਲ ਦਾ ਕਲੇਸ਼ ਪੈ ਗਿਆ ਨਾ, ਤਾਂ ਇਹ ਹਿਸਾਬ ਲਾਈ ਮੈਂ ਤੇਰੇ ਪੋਤੜੇ ਫਰੋਲ ਦੇਣੇ।
ਐ ਕਿਵੇਂ ਵਿਆਹ ਲਿਆ? ਉਹਨੇ ਤਾਂ ਮੈਨੂੰ ਐਡੇ ਐਡੇ ਵਾਅਦੇ ਕੀਤੇ ਸੀਗੇ ਹੈਂ, ਕਿ ਮੈਂ ਤੇਰੇ ਨਾਲ ਵਿਆਹ ਕਰਾਉਂਗਾ, ਮੈਂ ਇਸ ਘਰ ਦੀ ਨੂੰਹ ਬਣਾ ਕੇ ਲਿਆਉਂਗਾ ਤੈਨੂੰ।
ਉਹ ਭਾਈ ਮੇਰੀ ਗੱਲ ਸੁਣ, ਦੇਖ ਤੈਨੂੰ ਮੈਂ ਪਿਆਰ ਨਾਲ ਸਮਝਾ ਰਿਹਾ, ਜਿਹੜੀਆਂ ਗੱਲਾਂ ਹੋ ਗਈਆਂ ਉਹਦੇ ਤੇ ਪਾ ਦੇ ਮਿੱਟੀ। ਸਾਡੀ ਨੂੰਹ ਅੰਦਰ ਬੈਠੀ ਹੈ, ਐਵੇਂ ਕੋਈ ਗੱਲ ਉਹਦੇ ਕੰਨੀ ਪੈਂਦੀ ਹੈ? ਚੁੱਪ ਕਰਕੇ ਆਪੇ ਦਰਵਾਜ਼ਾ, ਠੀਕ ਹੈ, ਵਗ ਜਾ। ਜੇ ਕੋਈ ਤੈਨੂੰ ਪੈਸੇ ਚੀਜ਼ ਬਸ ਦੀ ਲੋੜ ਹੈ ਤਾਂ ਮੈਨੂੰ ਦੱਸ ਕਿੰਨੇ ਪੈਸੇ ਚਾਹੀਦੇ।
ਨਹੀਂ, ਮੈਨੂੰ ਪੈਸੇ ਨਹੀਂ ਚਾਹੀਦੇ, ਮੈਨੂੰ ਨਹੀਂ ਪੈਸੇ ਚਾਹੀਦੇ, ਮੇਰੀ ਬਸ ਲਾਡੀ ਨਾਲ ਗੱਲ ਕਰ ਲੈਂਦੇ, ਇੱਕ ਵਾਰੀ ਮੇਰੀ ਗੱਲ ਕਰਵਾ ਦਿਓ ਉਹਦੇ ਨਾਲ।
ਗੱਲ ਸੁਣ ਲੈ ਪੁੱਤ, ਚਾਹ ਪੀ ਲੈ, ਰੋਟੀ ਖਾ ਲੈ, ਇੱਥੇ ਹੀ ਮੂੰਹ ਬੰਦ ਕਰ ਲੈ, ਤੂੰ ਗਾਹਾਂ ਮੂੰਹ ਨਾ ਖੋਲੀ।
ਮੈਂ ਵੀ ਕਿਸੇ ਦੀ ਧੀ ਆ, ਐ ਕਿਵੇਂ ਉਹ ਮੈਨੂੰ ਵਰਤ ਕੇ ਛੱਡ ਸਕਦਾ?
ਮੈਂ ਚੰਗੀ ਤਰ੍ਹਾਂ ਜਾਣਦਾ ਇਹੋ ਜਿਹੀਆਂ ਨੂੰ, ਠੀਕ ਹੈ ਨਾ, ਤੇਰੇ ਵਰਗੀਆਂ ਧੀਆਂ ਨੂੰ ਤੇ ਤੇਰੇ ਵਰਗੀਆਂ ਕੁੜੀਆਂ ਨੂੰ। ਦੇ ਮੇਰੀ ਗੱਲ ਸੁਣ ਕੁੜੀਏ, ਸਿੱਧੀ ਗੱਲ ਇਹ ਹੈ, 100 ਹੱਥ ਰੱਸਾ ਤੇ ਸਿਰੇ ਤੇ ਗੰਢ। ਸਾਡੇ ਮੁੰਡੇ ਦਾ ਵਿਆਹ ਹੋ ਗਿਆ ਤੇ ਹੁਣ ਆਪਦਾ ਤੂੰ ਜਿੱਥੇ ਮਰਜ਼ੀ ਕਰਾ ਲੈ, ਠੀਕ ਹੈ ਨਾ? ਆਓ ਪਿਆ ਦਰਵਾਜ਼ਾ, ਤੈਨੂੰ ਬਾਰ-ਬਾਰ ਇਹੀ ਗੱਲ ਕਹਿਣਾ ਕਿ ਪੱਤ ਲੈ ਕੇ ਵਗ ਜਾ, ਇਸ ਤੋਂ ਪਹਿਲਾਂ ਕਿ ਮੈਂ ਧੱਕੇ ਮਾਰਾਂ।
ਮੇਰੀ ਕੋਈ ਇੱਜ਼ਤ ਹੀ ਨਹੀਂ ਹੈਗੀ, ਮੈਂ ਉਹ ਵੀ ਤੁਰੀ ਫਿਰਦੀ ਆ। ਇਹ ਕੀ ਮਤਲਬ ਹੋਇਆ? ਉਹਨੇ ਮੈਨੂੰ ਕਿਹਾ ਸੀ।
ਤੈਨੂੰ ਸਮਝ ਨਹੀਂ ਆਉਂਦਾ? ਤੈਨੂੰ ਸਮਝ ਨਹੀਂ ਆਉਂਦਾ ਮੈਂ ਕੀ ਕਹੀ ਨਾ?
ਸੱਚੀ ਮੇਰੇ ਇੱਕ ਵਾਰੀ ਲਾਡੀ ਨਾਲ ਗੱਲ ਕਰਾ ਦਿਓ, ਤੁਹਾਨੂੰ ਸਾਰਾ ਕੁਝ ਦੱਸ ਦੂਗਾ।
ਲਾਡੀ ਨਾਲ ਗੱਲ।
ਉਹਨੇ ਕਿਹਾ ਸੀਗਾ ਮੈਨੂੰ, ਕਹਿੰਦਾ ਮੈਂ ਤੇਰੇ ਨਾਲ ਵਿਆਹ ਕਰਾਉਂਗਾ, ਕਹਿੰਦਾ ਤੈਨੂੰ ਇਸ ਘਰ ਦੀ ਨੂੰਹ ਬਣਾਉਂਗਾ।
ਦੇ ਮੈਂ ਮੰਨ ਲੈਨੀ ਆ ਧੀਏ ਤੇਰੀ ਗੱਲ, ਸੁਣ ਲੈਨੀ ਆ ਤੇਰੀ ਗੱਲ, ਪਰ ਵਿਆਹ ਤੋਂ ਪਹਿਲਾਂ ਜੇ ਤੂੰ ਕੁਛ ਦੱਸਦੀ ਫਿਰ ਸਾਰਾ ਕੁਝ ਹੋ ਜਾਂਦਾ, ਪਰ ਹੁਣ ਤਾਂ ਉਹ ਵਿਆਹਿਆ ਗਿਆ ਨਾ, ਹੁਣ ਤੂੰ ਸਾਡਾ ਘਰ ਕਿਉਂ ਖਰਾਬ ਕਰਦੀ ਐ?
ਉਹ ਐ ਨਹੀਂ ਕਰ ਸਕਦਾ। ਮੈਨੂੰ ਕੀ ਪਤਾ ਜੀ ਮੈਨੂੰ ਐਡਾ ਵੱਡਾ ਝੂਠ ਮਾਰੂਗਾ ਉਹ ਜਾਂ ਐਡਾ ਵੱਡਾ ਧੋਖਾ ਦੇਊਗਾ। ਮੈਂ ਤਾਂ ਕਿਸ
ਦੇਖ ਕੁੜੀਏ, ਤੈਨੂੰ ਇੱਕ ਗੱਲ ਸਮਝਾਉਣਾ, ਜਵਾਨ ਜਹਾਨ ਜਵਾਕ ਹੁੰਦੇ ਨੇ ਨਾ ਜਿਹੜੇ, ਉਹ ਸ਼ਹਿਰਾਂ ਕਾਲਜਾਂ ਦੇ ਵਿੱਚ ਜਾ ਕੇ ਇਹੋ ਜਿਹੀਆਂ ਗੱਲਾਂ ਕਰਦੇ ਰਹਿੰਦੇ ਨੇ, ਤੇ ਵੱਡੇ ਘਰਾਂ ਦੇ ਲੋਕ ਤਾਂ ਵੈਸੇ ਵੀ ਇਹਨਾਂ ਗੱਲਾਂ ਤੋਂ ਸਾਰੇ ਜਣੇ ਜਾਣੂ ਹੁੰਦੇ ਨੇ, ਤੇ ਨਾ ਹੀ ਸਾਨੂੰ ਕੋਈ ਫਰਕ ਪੈਂਦਾ। ਲੱਗੀ ਸਮਝ?
ਪਰ ਸਾਨੂੰ ਫਰਕ ਪੈਂਦਾ, ਸਾਡੀ ਵੀ ਕੋਈ ਇੱਜ਼ਤ ਹੈ। ਗਰੀਬ ਜ਼ਰੂਰ ਆ ਪਰ ਬੇਇੱਜ਼ਤੇ ਨਹੀਂ ਤੁਰੇ ਫਿਰਦੇ।
ਇਹ ਗੱਲ ਨਾ ਕੁੜੀਏ ਤੂੰ ਇਹ ਕੁਛ ਕਰਨ ਤੋਂ ਪਹਿਲਾਂ ਸੋਚਣੀ ਸੀ। ਲੱਗੀ ਸਮਝ? ਤੇਰੇ ਵਰਗੀਆਂ ਕੁੜੀਆਂ ਨੂੰ ਮੈਂ ਚੰਗੀ ਤਰ੍ਹਾਂ ਜਾਣਦਾ। ਤੁਹਾਡੇ ਵਰਗੀਆਂ ਕੁੜੀਆਂ ਪਹਿਲਾਂ ਅਮੀਰ ਘਰਾਂ ਦੇ ਮੁੰਡਿਆਂ ਨੂੰ ਆਪਦੇ ਪਿਆਰ ਦੇ ਜਾਲ 'ਚ ਫਸਾਉਂਦੀਆਂ, ਫਿਰ ਉਹਦੇ ਤੋਂ ਪੈਸੇ ਲੈਣ ਦੀਆਂ ਮਾਰੀਆਂ ਉਹਨਾਂ ਤੇ ਗਲਤ ਕੇਸ ਪਾਉਂਦੀਆਂ। ਮੇਰੀ ਗੱਲ ਸੁਣ ਲੈ ਕੁੜੀਏ, ਕੰਨ ਖੋਲ ਕੇ ਮੈਂ ਤੈਨੂੰ ਦੱਸਾਂ, ਹੁਣ ਤੂੰ ਭਲੀ ਭਾਂਤੀ ਇਸ ਘਰ ਚੋਂ ਚਲੀ ਜਾ। ਇਹ ਨਾ ਹੋਵੇ ਜੇ ਮੈਂ ਆਪਦੀ ਆਈ ਤੇ ਆ ਗਿਆ ਤਾਂ ਗੱਲ ਵਿਗੜ ਜਾਣੀ ਹੈ।
ਨਾਲੇ ਮੈਂ ਨਹੀਂ ਤੁਹਾਡੇ ਮੁੰਡੇ ਨੂੰ ਫਸਾਇਆ, ਤੁਹਾਡੇ ਮੁੰਡੇ ਨੇ ਮੈਨੂੰ ਫਸਾਇਆ। ਗਲਤ ਝਾਂਸੇ ਦਿੱਤੇ ਮੈਨੂੰ, ਵਿਆਹ ਦੇ ਵਾਅਦੇ ਕੀਤੇ, ਹੁਣ ਆਪ ਹੀ ਮੁੱਕਰ ਗਿਆ। ਨਾਲੇ ਹਰ ਇੱਕ ਵਾਰੀ ਗਰੀਬ ਨਹੀਂ ਮਾੜਾ ਹੁੰਦਾ, ਕਈ ਵਾਰ ਅਮੀਰ ਵੀ ਮਾੜੇ ਹੋ ਸਕਦੇ ਨੇ।
ਦੇਖ ਕੁੜੀਏ, ਜਿਹੜੀ ਗੱਲ ਸਰਦਾਰ ਜੀ ਨੇ ਕਹੀ ਤੀ ਕਹੀ ਤੀ, ਇੱਕ ਵਾਰੀ ਕੰਨ 'ਚ ਪਾ ਲੈ। ਨਾਲੇ ਗੱਲ ਸੁਣ, ਤੇਰਾ ਮਤਲਬ ਕੀ ਇੱਥੇ ਆਉਣ ਦਾ? ਆਹ ਗੱਲ ਸੱਚ ਹੈ, ਤੁਸੀਂ ਕਰਦੀਆਂ ਹੀ ਆਏ ਹੋ। ਚੱਕ ਆਪਦਾ ਬੈਗ ਜਾ, ਇੱਥੋਂ ਅੰਤਰ ਹੋ ਜਾ।
ਤੁਸੀਂ ਵੀ ਇੱਕ ਔਰਤ ਹੋ, ਮੇਰਾ ਦਰਦ ਤਾਂ ਸਮਝ ਸਕਦੇ ਹੋ। ਮੈਨੂੰ ਨਹੀਂ ਚਾਹੀਦਾ ਪੈਸਾ, ਮੈਨੂੰ ਕੁਝ ਨਹੀਂ ਚਾਹੀਦਾ। ਮੈਂ ਤਾਂ ਐਂ ਕਹਿ ਰਹੀ ਵੀ ਇੱਕ ਵਾਰ
ਉਹ ਮੈਨੂੰ ਸਭ ਕੁਝ ਚੰਗੀ ਤਰ੍ਹਾਂ ਪਤਾ ਹੈ, ਤੁਹਾਡੇ ਵਰਗੀਆਂ ਨੂੰ ਕੀ ਚਾਹੀਦਾ ਹੁੰਦਾ ਕੀ ਨਹੀਂ। ਤੈਨੂੰ ਨਹੀਂ ਪਤਾ ਇਹ ਗੱਲ ਕਰਨਜੀਤ। ਇਹੋ ਜਿਹੀਆਂ ਪਹਿਲਾਂ ਪਿਆਰੀਆਂ ਤੇ ਭੋਲੀਆਂ ਬਣ ਕੇ ਘਰਾਂ 'ਚ ਵੜਦੀਆਂ ਨੇ, ਫੇਰ ਅਗਲੇ ਨੂੰ ਆਪਦੇ ਜਾਲ 'ਚ ਫਸਾਉਂਦੀਆਂ ਨੇ, ਤੇ ਉਸ ਤੋਂ ਬਾਅਦ ਪਤਾ ਕੀ ਕਰਦੀਆਂ? ਉਹਨਾਂ ਤੋਂ ਪੈਸੇ ਠੱਗਦੀਆਂ ਨੇ।
ਆ ਪੈਸੇ ਨਾ ਤੁਹਾਡੀ ਮੱਤ ਮਾਰ ਰੱਖਿਆ।
ਮੇਰੀ ਗੱਲ ਸੁਣ ਲੈ ਕੁੜੀਏ,
ਆਹ ਉਂਗਲ ਜੀ ਕਿਹਦੇ ਕਣੀ ਗੱਲ ਕਰਦੀ ਏ? ਹੈ?
ਸਿਆਣੇ ਬਿਆਣੇ ਹੋ ਕੇ ਇਹੋ ਜਿਹੀਆਂ ਗੱਲਾਂ ਕਰਦੇ ਹੋ? ਜਿਹੜੇ ਸਿਆਣੇ ਹੁੰਦੇ ਨਾ, ਉਹ ਬਹਿ ਕੇ ਗੱਲ ਨਿਬੇੜਦੇ ਆ, ਤੁਹਾਡੇ ਵਾਂਗ ਦੂਸ਼ਣ ਨਹੀਂ ਲਾਉਂਦੇ ਕਿਸੇ ਤੇ।
ਇੱਧਰ ਆ, ਮੇਰੀ ਗੱਲ ਸੁਣ। ਵੱਡੇ ਘਰਾਂ ਦੇ ਮੁੰਡਿਆਂ ਦੇ ਇਹੋ ਜਿਹੇ ਸ਼ੌਂਕ ਹੁੰਦੇ ਨੇ ਕਾਲਜ ਦੇ ਵਿੱਚ ਜਾ ਕੇ ਐਸ਼ੀ ਕਰਨਾ। ਲੱਗੀ ਸਮਝ? ਤੇ ਤੇਰੇ ਵਰਗੀਆਂ ਕੁੜੀਆਂ ਉਹਨਾਂ ਨੂੰ ਲੈ ਲੈਂਦੀਆਂ ਸੀਰੀਅਸ। ਮੈਂ ਤੈਨੂੰ ਅੱਜ ਵੀ ਇਹੀ ਗੱਲ ਕਹਿਣਾ ਵੀ ਚੁੱਪਚਾਪ ਇੱਥੋਂ ਚਲੀ ਜਾ, ਨਹੀਂ ਤਾਂ ਮੈਂ ਤੈਨੂੰ ਧੱਕੇ ਮਾਰ ਕੇ ਇੱਕ ਮਿੰਟ ਦੀ ਘਰੋਂ ਬਾਹਰ ਕੱਢ ਦੂੰ।
ਆਪਦੀ ਅਮੀਰੀ ਦਾ ਰੋਬ ਕਿਤੇ ਹੋਰ ਦਿਖਾਈ ਸਰਦਾਰਾ। ਨਾਲੇ ਜੈਸ਼ੀ ਕਰਨ ਨੂੰ ਅਸੀਂ ਮਿਲਦੀਆਂ ਨੇ ਨਾ, ਹੋਰ ਤੁਹਾਡੇ ਰਿਸ਼ਤੇ ਵਿੱਚ ਕੁੜੀਆਂ ਨਹੀਂ ਹੈਗੀਆਂ? ਉਹਨਾਂ ਨਾਲ ਕਰ ਲੈਣ ਜੈਸ਼ੀ, ਮੁੱਕੀਆਂ ਉਹ।
ਤੇਰੀ ਇੰਨੀ ਮਜਾਲ, ਤੂੰ ਮੈਨੂੰ ਗੱਲ ਕਰੇ?
ਮੇਰੀ ਗੱਲ ਸੁਣ ਲਓ ਸਰਦਾਰ ਜੀ, ਤੁਹਾਡੀ ਇੱਜ਼ਤ ਕਰਦੀ ਆਂ ਤਾਂ ਹੀ ਚੁੱਪ ਆਂ, ਇਹ ਨਾ ਸਮਝੋ ਕਿ ਤੁਹਾਡੇ ਤੋਂ ਡਰਦੀ ਆਂ। ਅੱਜ ਤਾਂ ਅਪਮਾਨ ਕਰਕੇ ਮੈਨੂੰ ਇਸ ਘਰੋਂ ਕੱਢ ਰਹੇ ਹੋ, ਪਰ ਇੱਕ ਦਿਨ ਆਊਗਾ ਤੁਸੀਂ ਵੀ ਤੇ ਲਾਡੀ ਵੀ ਆਹੀ ਪੈਰਾਂ 'ਚ ਆ ਕੇ ਡਿੱਗੋਗੇ। ਸੁਣਿਆ ਤਾਂ ਸੀ ਉੱਚੇ ਮਕਾਨਾਂ ਵਾਲਿਆਂ ਦੇ ਪਕਵਾਨ ਫਿੱਕੇ ਹੁੰਦੇ ਆ, ਤੇ ਅੱਜ ਦੇਖ ਵੀ ਲਿਆ ਆ ਥੂ ਤੁਹਾਡੀ ਸਰਦਾਰੀ ਤੇ। ਸਰਦਾਰ ਜੀ, ਅੱਜ ਤਾਂ ਮੈਂ ਚੱਲੀ ਆਂ, ਪਰ ਇੱਕ ਦਿਨ ਤੁਸੀਂ ਜ਼ਰੂਰ ਪਛਤਾਓਗੇ।
ਪ੍ਰੀਤ, ਮੈਨੂੰ ਇੱਕ ਗੱਲ ਦੱਸ ਦੇ ਪੁੱਤ, ਤੈਨੂੰ ਮਾਂ ਚਾਹੀਦੀ ਆ ਜਾਂ ਤੇਰਾ ਡੈਡੀ? ਜੇ ਡੈਡੀ ਚਾਹੀਦਾ ਮੈਂ ਤੈਨੂੰ ਛੱਡਿਆ ਨਹੀਂ ਉਹਦੇ ਕੋਲ, ਬਸ ਫਿਰ ਆਪਦੀ ਮਾਂ ਨੂੰ ਭੁੱਲ ਜੀ।
ਨਹੀਂ ਨਹੀਂ ਮੰਮੀ, ਮੈਂ ਤੈਨੂੰ ਛੱਡ ਕੇ ਕਿਤੇ ਨਹੀਂ ਜਾਣਾ, ਮੈਨੂੰ ਤੂੰ ਚਾਹੀਦੀ ਆ।
ਬਸ ਪੁੱਤ, ਤੈਨੂੰ ਮੈਂ ਚਾਹੀਦੀ ਆ ਨਾ, ਮੈਂ ਤੇਰੇ ਕੋਲ ਹੈਗੀ ਆ, ਤੂੰ ਕਿਸੇ ਤੋਂ ਕੀ ਲੈਣਾ? ਮੈਨੂੰ ਐਂ ਦੱਸ, ਮੈਂ ਤੈਨੂੰ ਕਦੇ ਕਿਸੇ ਚੀਜ਼ ਦੀ ਕਮੀ ਆਉਣ ਦਿੱਤੀ ਆ?
ਨਹੀਂ ਮੰਮੀ।
ਫਿਰ ਪੁੱਤ, ਫਿਰ ਤੂੰ ਕੀ ਲੈਣਾ ਸਾਰੇ ਪਰਿਵਾਰ ਤੋਂ?
ਪਰ
ਬਸ ਮੈਂ ਤੈਨੂੰ ਨਹੀਂ ਦੱਸ ਸਕਦੀ, ਜੋ ਤੂੰ ਵੱਡੀ ਹੋ ਗਈ ਨਾ ਥੋੜੀ ਜਿਹੀ ਹੋਰ, ਮੈਂ ਤੈਨੂੰ ਸਾਰਾ ਕੁਛ ਆਪੇ ਦੱਸ ਦੂੰਗੀ। ਹੈਂ, ਤੈਨੂੰ ਪੁੱਛਣ ਦੀ ਵੀ ਲੋੜ ਨਹੀਂ, ਮੈਂ ਕੱਲੀ ਕੱਲੀ ਗੱਲ ਤੈਨੂੰ ਦੱਸੂੰਗੀ ਪੁੱਤ। ਪਰ ਤੂੰ ਹੁਣ ਨਿਆਣੀ ਆ, ਤੈਨੂੰ ਉਹ ਗੱਲਾਂ ਸਮਝ ਨਹੀਂ ਆਉਣੀਆਂ। ਤੇ ਲੋਕਾਂ ਦੀ ਗੱਲ ਵੀ ਕਦੇ ਵੀ ਨਾ ਸੁਣੀ, ਜੇ ਤੈਨੂੰ ਲੋਕ ਕੁਛ ਕਹਿੰਦੇ ਨਾ, ਗੱਲ ਅਣਸੁਣੀ ਕਰ ਦਿਆ ਕਰੀ, ਕਿਉਂਕਿ ਪੁੱਤ ਮੇਰੇ ਤੇ ਬੀਤੀਆਂ ਨੇ, ਮੈਂ ਹੰਢਾਈਆਂ ਨੇ, ਮੈਨੂੰ ਹੀ ਪਤਾ, ਤੇ ਉਹ ਸਾਰਾ ਕੁਛ ਤੈਨੂੰ ਮੈਂ ਹੀ ਦੱਸੂੰਗੀ।
ਠੀਕ ਹੈ ਮੰਮੀ, ਜਿਵੇਂ ਤੇਰੀ ਮਰਜ਼ੀ, ਜਦੋਂ ਤੇਰਾ ਦਿਲ ਕਰੇ ਉਦੋਂ ਤੂੰ ਦੱਸ ਦੀ। ਹੁਣ ਮੈਂ ਤੈਨੂੰ ਪੁੱਛਦੀ ਨਹੀਂ ਕੋਈ, ਨਾ ਸਵਾਲ ਕਰਾਂ।
ਐ ਤੂੰ ਮੇਰੀ ਸਿਆਣੀ ਧੀ ਆ। ਮੇਰੀ ਗੱਲ ਸੁਣ ਨਾਲੇ, ਮੈਂ ਨਾ 2-3 ਘੰਟੇ ਉਧਰ ਕੰਮ ਨਿਬੇੜਿਆ ਕਰੂੰਗੀ, ਤੂੰ ਐਂ ਕਰਿਆ ਕਰੀ, ਉਹਨੇ ਨਾ ਅੰਨੂ ਨੂੰ ਇੱਧਰ ਸੱਦ ਲਿਆ ਕਰੀ ਆਪਦੇ ਕੋਲ, 2-3 ਘੰਟੇ ਉਹ ਤੇਰੇ ਕੋਲ ਬਹਿ ਜਾਇਆ ਕਰੂਗੀ।
ਮੰਮੀ, ਅੰਨੂ ਆਉਂਦੀ ਨਹੀਂ, ਉਹ ਐਂ ਕਹਿ ਦਿੰਦੀ ਆ ਤੁਹਾਡਾ ਨਿੱਕਾ ਜਿਹਾ ਘਰ ਆ, ਇੱਕ ਕਮਰਾ, ਉੱਥੇ ਹੀ ਬੈਠੀ ਰਹਿੰਦੀ ਆ ਮੈਂ। ਨਾਲੇ ਕਹਿੰਦੀ ਤੁਹਾਡੇ ਕਮਰੇ 'ਚ ਤਾਂ ਇੰਨੀਆਂ ਮੱਖੀਆਂ ਨੇ, ਤੂੰ ਉੱਧਰ ਆ ਜਾ ਕਰ।
ਚੱਲ ਕੋਈ ਨਾ ਪੁੱਤ।
ਪਾਣੀ ਲੈ ਕੇ ਦਾ ਮੰਮੀ?
ਨਾ ਨਾ ਪੁੱਤ, ਕੋਈ ਨਾ। ਮੈਂ ਕਿਹਾ ਨਾ ਤੂੰ ਐਂ ਕਰਿਆ ਕਰ ਫਿਰ, ਤੂੰ ਨਾ ਅੰਨੂ ਕੇ ਘਰੇ ਵਗ ਜਾ ਕਰੀ 2-3 ਘੰਟੇ, ਇੱਧਰ ਆਪਾਂ ਲੋਕ ਲਾ ਜਾਇਆ ਕਰਾਂਗੇ ਘਰ ਨੂੰ, ਹਨਾ? ਤੇ ਤੂੰ 2-3 ਘੰਟੇ ਉੱਧਰ ਰਹਿ ਪਿਆ ਕਰੀ, ਜਦੋਂ ਮੈਂ ਉੱਧਰੋਂ ਕੰਮ ਨਿਬੇੜ ਕੇ ਆ ਜਾ ਕਰੂੰਗੀ, ਹਨਾ, ਤੇ ਮੈਂ ਤੈਨੂੰ ਨਾਲ ਹੀ ਲੈ ਜਾਇਆ ਕਰੂੰਗੀ ਆਪਦੇ ਫਿਰ ਜੇ ਕਿਸੇ ਹੋਰ ਪਾਸੇ ਜਾਣਾ।
ਤੂੰ ਇਕੱਲੀ ਜਾਇਆ ਕਰੇਂਗੀ ਉਹਨਾਂ ਦੇ?
ਫਿਰ ਕੀ ਹੁੰਦਾ ਪੁੱਤ, ਲੈ ਕੱਲੀ ਨੂੰ ਕੀ ਹੁੰਦਾ, ਮੈਨੂੰ ਕੰਮ ਲੈ ਮਿੰਟਾਂ ਚ ਨਿਬੇੜ ਕੇ ਆ ਜਾ ਕਰੂ, ਮੈਂ ਕਿਹੜਾ ਉੱਥੇ ਬਹਿਣਾ ਹੈ, ਜਾਂ ਮੈਨੂੰ ਕਿਹੜਾ ਕੁਛ ਕਹਿ ਦੇਣਗੇ ਉਹ ਬਿਨਾਂ ਗੱਲੋਂ।
ਠੀਕ ਹੈ।
ਚੰਗਾ, ਨਾਲ ਤੂੰ ਨਾ ਕਿਸੇ ਨਾਲ ਬੋਲਿਆ ਨਾ ਕਰ ਪੁੱਤ ਐਵੇਂ, ਚੰਗਾ? ਮੁੜ ਕੇ ਐਵੇਂ ਦੇਖ ਲੈ ਲੋਕ ਤੈਨੂੰ, ਤੂੰ ਕਿਸੇ ਮੂਹਰੇ ਬੋਲਦੀ ਆ, ਮੁੜ ਕੇ ਲੋਕ ਮੈਨੂੰ ਗੱਲਾਂ ਸੁਣਾਉਂਦੇ ਆ।
ਚਲ ਮੰਮੀ, ਮੇਰਾ ਨਾ ਬੋਲਣ ਨੂੰ ਜਮਾ ਨਹੀਂ ਜੀ ਕਰਦਾ ਵੱਡੇ ਅੱਗੇ ਬੋਲ। ਜੇ ਤੈਨੂੰ ਬੋਲਦੇ ਨਾ ਉਦੋਂ ਮੇਰੇ ਤੋਂ ਬੋਲਿਆ ਜਾਂਦਾ, ਮੇਰੇ ਤੋਂ ਵੇਖਿਆ ਨਹੀਂ ਜਾਂਦਾ ਤੈਨੂੰ ਕੋਈ ਬੋਲਦਾ।
ਐਂ ਤਾਂ ਕਮਲੀ ਆ ਤੂੰ, ਚੱਲ ਆ ਜਾ, ਫਿਰ ਕੀ ਹੁੰਦਾ, ਇੰਨਾ ਵੀ ਗੁੱਸਾ ਨਾ ਕਰਿਆ ਕਰ ਤੂੰ।